ਕਨੇਡਾ ਤੋਂ ਆਰਡਰ ਇਹਨਾਂ ਨੂੰ ਜਾਣੀ ਕਿ ਘਰੇ ਆ ਰਹੇ ਆ।
2014 ਦੇ ਵਿੱਚ ਮੈਂ GNM complete ਕਰ ਲਈ ਸੀ।
ਜੀ।
ਉਹ GNM ਮੈਂ ਤਾਂਹੀਓ ਹੀ ਕੀਤੀ ਸੀ, ਉਹਤੇ 4-5 ਲੱਖ ਰੁਪਇਆ ਤਾਂਹੀਓ ਲਾਇਆ ਸੀ ਕਿ ਮੈਂ ਕਨੇਡਾ ਜਾਊਂਗੀ ਆਈਲੈਟਸ ਕਰਕੇ।
ਜੀ।
ਉਸ ਤੋਂ ਬਾਅਦ ਦੇ ਵਿੱਚ ਮੈਰਿਜ ਹੋ ਗਈ, ਆਈਲੈਟਸ ਕਰ ਲਈ, ਬੈਂਡ ਵੀ ਆ ਗਏ। ਉਸ ਤੋਂ ਬਾਅਦ ਦੇ ਵਿੱਚ ਮੇਰਾ ਬੱਚਾ ਹੋ ਗਿਆ, ਫਿਰ ਮੇਰਾ ਘਰ ਦੇ ਨਾਲ ਹੀ ਇੰਨਾ ਪਿਆਰ ਪੈ ਗਿਆ ਤੇ ਮੈਂ ਉਹ ਜ਼ਿੰਮੇਵਾਰੀਆਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕੀ।
ਜੀ। ਜੀ।
ਹਾਂਜੀ, ਮੈਂ ਇੱਕ ਘਰ ਦੇ ਨਾਲ ਹੀ ਵੱਜ ਚੁੱਕੀ।
ਜੀ।
ਫਿਰ ਲੋ ਬੱਚਾ ਪਲ ਗਿਆ ਹਨਾ, ਉਹਨੂੰ ਪਾਲਣਾ ਮੇਰੀ ਜ਼ਿੰਮੇਵਾਰੀ ਸੀ, ਮੈਂ ਆਪਣਾ ਫਰਜ਼ ਨਿਭਾਇਆ ਉਹਦੇ ਪ੍ਰਤੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਜਦੋਂ ਸਕੂਲ ਪਾਤਾ ਤੇ ਫਿਰ ਮੈਂ ਆਪਣਾ ਕੰਮ ਸਟਾਰਟ ਕੀਤਾ ਜੀ।
ਹਾਂ, ਕੀ ਲੱਗਦਾ ਹੁਣ ਵੀ ਉਹੀ ਕਨੇਡਾ ਇੱਥੇ ਬਣ ਗਈ?
ਹਾਂ, ਮੈਨੂੰ ਕਨੇਡਾ ਵਾਲੀਆਂ ਭੈਣਾਂ ਕਹਿੰਦੀਆਂ ਨੇ ਵੀ ਜਦੋਂ ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਮੇਰੀ ਕਮਾਈ ਐਵੇਂ ਆ, ਉਹ ਕਹਿੰਦੀਆਂ ਨੇ ਵੀ ਤੁਸੀਂ ਸਾਡੇ ਨਾਲੋਂ ਅੱਗੇ ਹੋ, ਅੱਗੇ ਚੱਲ ਰਹੇ ਹੋ।
ਹੂੰ। ਅੱਛਾ,
ਹਾਂਜੀ।
ਨਾਲੇ ਆਦੇ ਘਰੇ ਬੈਠੇ ਹੋ।
ਹਾਂਜੀ, ਨਾਲੇ ਅਸੀਂ ਆਪਣੇ ਘਰਿਆਂ ਤੇ ਨਾਲੇ ਹੋਰਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈਗਾ।
ਇਹ ਕੰਮ ਜਿਹੜਾ ਤੁਸੀਂ ਸ਼ੁਰੂ ਕੀਤਾ, ਕਦੋਂ ਤੋਂ ਸ਼ੁਰੂ ਕੀਤਾ ਤੁਸੀਂ? ਕਿੰਨਾ ਸਮਾਂ ਕਿੰਨਾ ਹੋ ਗਿਆ ਇਹਨੂੰ?
ਇਹਨੂੰ 1 ਸਾਲ ਹੋ ਗਿਆ ਜੀ। 1 ਸਾਲ ਮੈਂ ਘਰ ਤੋਂ ਹੀ ਕੰਮ ਕਰ ਰਹੀ ਸੀ, ਸੂਟ ਵਰਕ ਕਰਵਾ ਕੇ ਪ੍ਰਿੰਟਡ ਸੂਟ ਸੇਲ ਕਰ ਰਹੀ ਸੀ।
ਜੀ। ਹੂੰ।
ਉਦੋਂ ਮੇਰੇ ਹਸਬੈਂਡ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ, ਉਹ ਮੌਜੂਦਾ ਸਰਪੰਚ ਨੇ ਪਿੰਡ ਦੇ, ਕਿਉਂਕਿ ਉਹਨਾਂ ਨੇ ਪਿੰਡ ਲਈ ਟਾਈਮ ਕੱਢਣਾ ਹੁੰਦਾ ਸੀ।
ਹੂੰ। ਹੂੰ।
ਤੇ ਜਦੋਂ ਹੁਣ ਉਹਨਾਂ ਦੀ ਸਰਪੰਚੀ ਦਾ ਐਂਡ ਆ ਗਿਆ, ਫਿਰ ਅਸੀਂ ਆਪਣੇ ਲਈ ਮਸ਼ੀਨ ਲਾਈ। ਜਦੋਂ ਮੇਰੇ ਆਰਡਰ ਪੂਰੇ ਆਉਣ ਲੱਗ ਗਏ, ਜਦੋਂ ਪਤਾ ਲੱਗਿਆ ਵੀ ਹਾਂ 10-15 ਲੱਖ ਰੁਪਇਆ ਲਾਉਣ ਦਾ ਆਪਾਂ ਨੂੰ ਫਾਇਦਾ ਹੈਗਾ ਗਾ।
ਹੂੰ। ਹੂੰ।
ਜਦੋਂ ਮੇਰੇ ਆਪਣੇ ਇੱਕ ਸੂਟ ਨਾਲ ਦੇ ਕਾਫੀ ਕਾਫੀ ਆਰਡਰ ਆਉਣ ਲੱਗ ਗਏ, ਫਿਰ ਅਸੀਂ ਮਸ਼ੀਨ ਲਾਉਣ ਦਾ ਡਿਸੀਜਨ ਲਿੱਤਾ, ਫਿਰ ਅਸੀਂ ਮਸ਼ੀਨ ਲਾਈ ਜੀ।
ਹੂੰ। ਤੇ ਜਦੋਂ ਹੁਣ ਘਰ ਦੇ ਵਿੱਚ ਤੁਸੀਂ ਕੰਮਕਾਰ ਕਰਦੇ ਹੋ, ਤੁਹਾਡੇ ਕੋਲ ਜਿਹੜੀਆਂ ਸਾਡੀਆਂ ਹੋਰ ਭੈਣਾਂ ਕਿੰਨੇ ਕੁ ਆ ਜਾਂਦੀਆਂ ਕੰਮ ਕਰਨ ਵਾਲੀਆਂ?
ਉਹ ਧਾਗੇ ਕੱਟਣ ਵਾਲੇ ਆ ਜਾਂਦੇ ਆ ਜੀ। ਜਿਵੇਂ ਹੁਣ ਮੈਂ ਇੱਕ ਮੇਰੇ ਕੋਲ ਕੁੜੀ ਘਰੇ ਰੱਖੀ ਹੋਈ ਹੈ ਜੀ, ਉਹ ਵੀ ਘਰੇ ਕੰਮ ਕਰਦੀ ਆ।
ਜੀ। ਹੂੰ।
ਹੁਣ ਇਹ ਮਸ਼ੀਨ ਚਲਾਉਂਦਾ ਜੀ ਇੱਕ ਵੀਰਾ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਕੁੜੀ ਤੋਂ ਲੈਸਾਂ ਲਵਾ ਕੇ ਦਿੰਦੀ ਹਾਂ, ਇੱਕ ਤੋਂ ਸਟਿਚਿੰਗ ਕਰਵਾ ਕੇ ਦਿੰਦੀ ਹਾਂ ਜੀ।
ਹੂੰ। ਹੂੰ।
ਫਿਰ ਮੈਂ 3 ਕੁ ਮਹੀਨੇ ਹੀ ਵੀਡੀਓ ਪਾਈਆਂ ਸੀ ਇੰਸਟਾਗ੍ਰਾਮ ਦੇ ਉੱਪਰ, ਤੇ 3 ਮਹੀਨਿਆਂ ਦੇ ਵਿੱਚ ਮੇਰੇ ਕਾਫੀ ਫੋਲੋਅਰ ਹੋ ਗਏ ਤੇ ਮੈਨੂੰ ਕਾਫੀ ਕੰਮ ਦਾ ਰਿਸਪੌਂਸ ਆਉਣ ਲੱਗ ਗਿਆ। ਫਿਰ ਅਸੀਂ ਇਹ ਮਸ਼ੀਨ ਲੈਣ ਦਾ ਡਿਸੀਜਨ ਲਿੱਤਾ, ਕਿਉਂਕਿ ਕੋਈ ਵੀ ਐਡਾ ਵੱਡਾ ਕੰਮ ਇਕੱਲੀ ਔਰਤ ਨਹੀਂ ਕਰ ਸਕਦੀ, ਕਿਉਂਕਿ ਕਈ ਵਾਰ ਇਹ ਤਾਂ ਕੋਈ ਪਾਰਟ ਖਰਾਬ ਹੋ ਜਾਂਦਾ, ਉਹ ਲੁਧਿਆਣੇ ਦੂਰਾਂ ਤਾਂ ਮਿਲਦਾ ਨਹੀਂ ਹੈਗਾ, ਔਰ ਕੋਈ ਰੀਲਾਂ ਵਗੈਰਾ ਕੁਛ ਵੀ ਲੈ ਕੇ ਆਉਣਾ, ਉਹ ਇੱਕ ਬੰਦੇ ਨਾਲ ਆਦਮੀ ਦੇ ਸਾਥ ਦੀ ਜ਼ਰੂਰਤ ਆਪਾਂ ਨੂੰ।
ਹੂੰ। ਹੂੰ। ਹੂੰ।
ਹੁਣ ਦੇਖੋ, ਮੈਂ ਪਿੰਡ 'ਚ ਬਹਿ ਕੇ ਵੀਡੀਓ ਪਾਉਣੀ ਹੈ, ਵੀਡੀਓ ਮੇਰੇ ਸਾਰੇ ਕਿਤੇ ਜਾ ਰਹੀ ਹੈ ਜੀ, ਕਿਉਂਕਿ ਲੁਧਿਆਣੇ ਕਿਹੜਾ ਕੱਪੜਾ ਨਹੀਂ ਮਿਲਦਾ ਜਾਂ ਪਟਿਆਲੇ ਕਿਹੜਾ ਕੱਪੜਾ ਨਹੀਂ ਮਿਲਦਾ, ਉਧਰ ਚੰਡੀਗੜ੍ਹ, ਮੋਹਾਲੀ ਸਾਰੇ ਕੱਪੜਾ ਮਿਲਦਾ। ਬਟ ਉਹ ਲੈ ਮੇਰੇ ਤੋਂ ਲਿਆ, ਮੈਨੂੰ ਤਿੰਨ ਤਿੰਨ, ਚੌਥੀ ਚੌਥੀ ਵਾਰ ਵੀ ਆਰਡਰ ਆਉਂਦੇ ਆ ਕਸਟਮਰ ਦੇ, ਦੁਬਾਰਾ ਦੁਬਾਰਾ ਰਿਪੀਟ ਹੁੰਦੇ ਆ ਜੀ। ਉਹ ਤਾਂਹੀਓ ਹੁੰਦੇ ਆ ਜੇ ਮੇਰੇ ਸਟੱਫ ਦੇ ਵਿੱਚ ਕੋਈ ਗੱਲ ਆ, ਮੈਂ ਦੁਪੱਟਾ ਵਧੀਆ ਤਿਆਰ ਕਰਵਾ ਕੇ ਦਿੰਦੀ ਆ ਤੇ ਮੇਰੇ ਵਰਕ ਦੇ ਵਿੱਚ ਕੋਈ ਗੱਲ ਆ, ਫਿਨਿਸ਼ਿੰਗ ਆ ਜੀ ਉਹਦੇ ਵਿੱਚ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SACH DI PADTAL। ਉੱਗਣ ਵਾਲੇ ਉੱਗ ਪੈਂਦੇ ਐ ਪਾੜ ਕੇ ਸੀਨਾ ਪੱਥਰਾਂ ਦਾ। ਵਾਕਈ ਕਿਸੇ ਨੇ ਬੜਾ ਸੋਹਣਾ ਲਿਖਿਆ, ਜਿਨ੍ਹਾਂ ਨੇ ਕੰਮ ਕਰਨਾ ਹੈ, ਉਹ ਇੱਥੇ ਹੀ ਸਾਡੇ ਪੰਜਾਬ ਦੇ ਵਿੱਚ ਬੜਾ ਕੰਮ ਹੈ। ਇਹ ਸਾਡੀ ਵੀਡੀਓ ਉਹਨਾਂ ਲਈ ਹੈ ਜਿਹੜੇ ਸਾਡੇ ਪੰਜਾਬ ਨੂੰ ਛੱਡ ਕੇ ਜਾਣੀ ਕਿ ਫੋਰਨ ਜਾ ਰਹੇ ਆ, ਕਨੇਡਾ, ਅਮਰੀਕਾ, ਇੰਗਲੈਂਡ ਜਾ ਰਹੇ ਆ, ਉਹਨਾਂ ਲਈ ਵੀਡੀਓ ਆ, ਉਹਨਾਂ ਤੱਕ ਵੀਡੀਓ ਸਾਡੀ ਪਹੁੰਚਾ ਦਿਓ। ਸਾਡੇ ਪੰਜਾਬ ਦੇ ਵਿੱਚ ਬਹੁਤ ਕੰਮ ਹੈ, ਪਰ ਕੰਮ ਕਰਨ ਵਾਲੇ ਚਾਹੀਦੇ ਆ। ਜਿਨ੍ਹਾਂ ਦੀ ਨੀਅਤ ਨਾ ਹੋਵੇ ਉਹਨਾਂ ਲਈ ਪੰਜਾਬ ਦੇ ਵਿੱਚ ਕੁਛ ਨਹੀਂ। ਜਿਨ੍ਹਾਂ ਨੇ ਕਰਨਾ ਉਹ ਪੰਜਾਬ ਦੇ ਵਿੱਚ ਵੀ ਜਾਣੀ ਕਿ ਕਨੇਡਾ ਬਣਾਤੀ ਉਹਨਾਂ ਨੇ ਪੰਜਾਬ ਨੂੰ। ਅੱਜ ਅਸੀਂ ਇੱਕ ਸਾਡੀ ਭੈਣ ਕੋਲੇ ਪਹੁੰਚੇ ਹਾਂ ਤੇ ਇਹਨਾਂ ਨੇ ਜਾਣੀ ਕਿ ਆਪਦੇ ਪਿੰਡ ਦੇ ਵਿੱਚ ਕਨੇਡਾ ਬਣਾ ਰੱਖੀ ਹੈ। ਇਹ ਕਹਿੰਦੇ ਕਨੇਡਾ ਜਾਣ ਦੀ ਕੀ ਲੋੜ ਆ, ਸਾਡੇ ਤਾਂ ਪੰਜਾਬ ਦੇ ਵਿੱਚ ਬਹੁਤ ਕੰਮ ਹੈ। ਕਨੇਡਾ ਤੋਂ ਆਰਡਰ ਇਹਨਾਂ ਨੂੰ ਜਾਣੀ ਕਿ ਘਰੇ ਆ ਰਹੇ ਆ। ਇੱਕ ਵੀਡੀਓ ਵੇਖੀ ਸੀ, ਉਹ ਕਹਿੰਦਾ ਵੀ ਸਾਡੇ ਲਈ ਜਾਣੀ ਕਿ ਪੰਜਾਬ ਇੱਕ ਦਿਨ ਕਿ ਵਿਦੇਸ਼ ਹੋਇਆ ਕਰੂਗਾ। ਵਾਕਈ ਉਹਨਾਂ ਨੇ ਕਿਹਾ ਸੀ ਵੀ ਪੰਜਾਬ ਛੱਡ ਕੇ ਅਸੀਂ ਬਾਹਰ ਤੁਰੇ ਜਾ ਰਹੇ ਹਾਂ, ਇੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਉਹ ਸਾਡੇ ਆ ਰਹੇ ਆ। ਅਸੀਂ ਆਪਦੇ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਕਹਿੰਦੇ ਸੀ, ਕਿਉਂ ਛੱਡ ਕੇ ਜਾਈਏ? ਸਾਡੀ ਭੈਣ ਨੇ ਇੱਥੇ ਜਾਣੀ ਕਿ ਪਿੰਡ ਦੇ ਵਿੱਚ ਕਨੇਡਾ ਬਣਾਤੀ ਹੈ। ਭੈਣ ਜੀ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ ਭੈਣ ਜੀ?
ਹਾਂਜੀ।
ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਜਿਹੜੇ ਸਾਡੇ ਹੁਣ ਮੁੰਡੇ ਕੁੜੀਆਂ ਆਈਲੈਟਸ ਕਰਕੇ ਜਾਣੀ ਕਿ 20-20 ਲੱਖ ਰੁਪਈਆ ਲਾ ਕੇ ਉਹ ਕਨੇਡਾ ਨੂੰ ਜਾ ਰਹੇ ਆ?
ਹਾਂਜੀ।
ਤੇ ਜੇ ਗੱਲ ਕਰੀਏ ਪੰਜਾਬ ਦੇ ਵਿੱਚ, ਤਾਂ ਸਾਡੇ ਇੱਥੇ ਤੁਸੀਂ ਕਨੇਡਾ ਬਣਾਤਾ ਤੇ ਕੰਮ ਤਾਂ ਪੰਜਾਬ ਦੇ ਵਿੱਚ ਇੱਥੇ ਹੀ ਬਹੁਤ ਹੈ।
ਹਾਂਜੀ।
ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਅਸੀਂ ਇੱਕ ਜਿਹੜਾ ਆਹ ਬੁਟੀਕ ਦਾ ਕੰਮ ਕਰ ਰਹੇ ਹਾਂ ਵੀ ਇਹ ਕੰਮ ਚਲਾਈਏ, ਤੇ ਤੁਹਾਡਾ ਵੀ ਕਿਤੇ ਮਨ ਕਰਦਾ ਹੋਣਾ ਵੈਸੇ ਵੀ ਕਨੇਡਾ ਜਾਈਏ?
ਹਾਂਜੀ, ਮੇਰੀ ਸਟੱਡੀ ਜੀਐਨਐਮ ਕੀਤੀ ਹੋਈ ਸੀ। 2014 ਦੇ ਵਿੱਚ ਮੈਂ ਜੀਐਨਐਮ ਕੰਪਲੀਟ ਕਰ ਲਈ ਸੀ।
ਜੀ।
ਉਹ ਜੀਐਨਐਮ ਮੈਂ ਤਾਂਹੀਓ ਹੀ ਕੀਤੀ ਸੀ, ਉਹਤੇ 4-5 ਲੱਖ ਰੁਪਇਆ ਤਾਂਹੀਓ ਲਾਇਆ ਸੀ ਕਿ ਮੈਂ ਕਨੇਡਾ ਜਾਊਂਗੀ ਆਈਲੈਟਸ ਕਰਕੇ।
ਜੀ।
ਉਸ ਤੋਂ ਬਾਅਦ ਦੇ ਵਿੱਚ ਮੈਰਿਜ ਹੋ ਗਈ, ਆਈਲੈਟਸ ਕਰ ਲਈ, ਬੈਂਡ ਵੀ ਆ ਗਏ।
ਜੀ।
ਉਸ ਤੋਂ ਬਾਅਦ ਦੇ ਵਿੱਚ ਮੇਰਾ ਬੱਚਾ ਹੋ ਗਿਆ, ਫਿਰ ਮੇਰਾ ਘਰ ਦੇ ਨਾਲ ਹੀ ਇੰਨਾ ਪਿਆਰ ਪੈ ਗਿਆ ਤੇ ਮੈਂ ਉਹ ਜ਼ਿੰਮੇਵਾਰੀਆਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕੀ।
ਜੀ।
ਹਾਂਜੀ, ਮੈਂ ਇੱਕ ਘਰ ਦੇ ਨਾਲ ਹੀ ਬੱਝ ਚੁੱਕੀ।
ਜੀ।
ਫਿਰ ਲੋ ਬੱਚਾ ਪਲ ਗਿਆ ਹਨਾ, ਉਹਨੂੰ ਪਾਲਣਾ ਮੇਰੀ ਜ਼ਿੰਮੇਵਾਰੀ ਸੀ, ਮੈਂ ਆਪਣਾ ਫਰਜ਼ ਨਿਭਾਇਆ ਉਹਦੇ ਪ੍ਰਤੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਜਦੋਂ ਸਕੂਲ ਪਾਤਾ ਤੇ ਫਿਰ ਮੈਂ ਆਪਣਾ ਕੰਮ ਸਟਾਰਟ ਕੀਤਾ ਜੀ।
ਜੀ।
ਹਾਂਜੀ।
ਕੀ ਲੱਗਦਾ ਹੁਣ ਵੀ ਉਹੀ ਕਨੇਡਾ ਇੱਥੇ ਬਣ ਗਈ?
ਹਾਂ, ਮੈਨੂੰ ਕਨੇਡਾ ਵਾਲੀਆਂ ਭੈਣਾਂ ਕਹਿੰਦੀਆਂ ਨੇ ਵੀ ਜਦੋਂ ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਮੇਰੀ ਕਮਾਈ ਐਵੇਂ ਆ, ਉਹ ਕਹਿੰਦੀਆਂ ਨੇ ਵੀ ਤੁਸੀਂ ਸਾਡੇ ਨਾਲੋਂ ਅੱਗੇ ਹੋ, ਅੱਗੇ ਚੱਲ ਰਹੇ ਹੋ। ਹਾਂਜੀ।
ਜੀ।
ਹਾਂਜੀ, ਇਹ ਰਿਐਲਿਟੀ ਆ।
ਨਾਲੇ ਆਵਦੇ ਘਰੇ ਬੈਠੇ ਹੋ।
ਹਾਂਜੀ, ਨਾਲੇ ਅਸੀਂ ਆਪਣੇ ਘਰਿਆਂ ਤੇ ਨਾਲੇ ਹੋਰਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈਗਾ।
ਜੀ, ਜਿਨ੍ਹਾਂ ਨੇ ਸਾਨੂੰ ਪਾਲਿਆ, ਪਾਲ ਕੇ ਜਾਣੀ ਕਿ ਏਡੇ ਵੱਡੇ ਕਰਤਾ, ਜਦੋਂ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਆਉਂਦਾ ਤੇ ਜਾਣੀ ਕਿ ਉਹ ਇੱਥੇ ਮਾਂ-ਬਾਪ ਚੂਕਦੇ ਰਹਿੰਦੇ ਆ, ਵਿਲਕਦੇ ਰਹਿੰਦੇ ਆ, ਉਹਨੇ ਕੋਈ ਸੇਵਾ ਕਰਨ ਵਾਲਾ ਨਹੀਂ ਹੁੰਦਾ। ਕਿ ਅਸੀਂ ਉਹਨਾਂ ਦੀ ਇੱਕ ਸੇਵਾ ਵੀ ਕਰ ਰਹੇ ਹਾਂ, ਨਾਲੇ ਕਹਿੰਦੇ ਕਿ ਪੁੰਨ ਤੇ ਨਾਲੇ ਫਲੀਆਂ।
ਨਾਲੇ ਫਲੀਆਂ,
ਦੋ ਕੰਮ ਹੋ ਰਹੇ ਆ, ਨਾਲੇ ਪੈਸੇ ਕਮਾ ਰਹੇ ਹੋ, ਨਾਲੇ ਆਪਦੇ ਸੱਸ ਸਹੁਰੇ ਦੀ ਸੇਵਾ ਕਰ ਰਹੇ ਹੋ ਤੇ ਨਾਲੇ ਆਪਦੇ ਪਰਿਵਾਰ ਦੇ ਵਿੱਚ ਬੈਠੇ ਹੋ।
ਹਾਂਜੀ।
ਬਿਲਕੁਲ।
ਜੀ, ਇਹ ਕੰਮ ਜਿਹੜਾ ਤੁਸੀਂ ਸ਼ੁਰੂ ਕੀਤਾ, ਇਹ ਦੂਜਾ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ? ਕਿੰਨਾ ਸਮਾਂ ਕਿੰਨਾ ਹੋ ਗਿਆ ਇਹਨੂੰ?
ਇਹਨੂੰ 1 ਸਾਲ ਹੋ ਗਿਆ ਜੀ। 1 ਸਾਲ ਮੈਂ ਘਰ ਤੋਂ ਹੀ ਕੰਮ ਕਰ ਰਹੀ ਸੀ, ਸੂਟ ਵਰਕ ਕਰਵਾ ਕੇ ਪ੍ਰਿੰਟਡ ਸੂਟ ਸੇਲ ਕਰ ਰਹੀ ਸੀ।
ਜੀ। ਹੂੰ
ਉਦੋਂ ਮੇਰੇ ਹਸਬੈਂਡ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ, ਉਹ ਮੌਜੂਦਾ ਸਰਪੰਚ ਨੇ ਪਿੰਡ ਦੇ, ਕਿਉਂਕਿ ਉਹਨਾਂ ਨੇ ਪਿੰਡ ਲਈ ਟਾਈਮ ਕੱਢਣਾ ਹੁੰਦਾ ਸੀ।
ਹੂੰ ਹੂੰ
ਤੇ ਜਦੋਂ ਹੁਣ ਉਹਨਾਂ ਦੀ ਸਰਪੰਚੀ ਦਾ ਐਂਡ ਆ ਗਿਆ, ਫਿਰ ਅਸੀਂ ਆਪਣੇ ਲਈ ਮਸ਼ੀਨ ਲਾਈ। ਜਦੋਂ ਮੇਰੇ ਆਰਡਰ ਪੂਰੇ ਆਉਣ ਲੱਗ ਗਏ, ਜਦੋਂ ਪਤਾ ਲੱਗਿਆ ਵੀ ਹਾਂ 10-15 ਲੱਖ ਰੁਪਇਆ ਲਾਉਣ ਦਾ ਆਪਾਂ ਨੂੰ ਫਾਇਦਾ ਹੈਗਾ ਗਾ, ਜਦੋਂ ਮੇਰੇ ਆਪਣੇ ਇੱਕ ਸੂਟ ਨਾਲ ਦੇ ਕਾਫੀ ਕਾਫੀ ਆਰਡਰ ਆਉਣ ਲੱਗ ਗਏ, ਫਿਰ ਅਸੀਂ ਮਸ਼ੀਨ ਲਾਉਣ ਦਾ ਡਿਸੀਜਨ ਲੈਤਾ, ਫਿਰ ਅਸੀਂ ਮਸ਼ੀਨ ਲਾਈ ਹੈ ਜੀ।
ਹੂੰ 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 ਜੀ।
ਹਾਂਜੀ
ਇੱਕ ਸਰਪੰਚ ਤੇ ਸਰਪੰਚ ਦੇ ਘਰ ਵਾਲੀ ਤੇ ਸਰਪੰਚ ਨਹੀਂ, ਹਨਾ?
ਹਾਂਜੀ ਹਾਂਜੀ
ਕਹਿੰਦੇ ਇੱਕ ਸਰਪੰਚ ਤੇ ਨੰਬਰਦਾਰ ਇਹੋ ਚੀਜ਼ ਅੱਲ ਪੈਣ ਲੱਗ ਜਾਂਦੀ ਆ, ਉਹਨਾਂ ਦੀ ਸਾਰੀ ਪੀੜ੍ਹੀਆਂ ਤੱਕ ਅੱਲ ਪੈਂਦੀ ਹੈ। ਜੇ ਇੱਕ ਵਾਰੀ ਸਰਪੰਚ ਬਣ ਜੇ ਨਾ, ਅੱਲਾ ਕਹਿੰਦਾ ਉਹਨਾਂ ਸਰਪੰਚਾਂ ਦੇ ਜਾਣਾ।
ਹਾਂਜੀ
ਤੇ ਹੁਣ ਕਹਿੰਦੇ ਜਗਤਾਰ ਜੱਗੀ ਕੇ ਬਾਈ ਦਾ ਨਾਮ ਵੀ ਬੜਾ ਫੇਮਸ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋਸ਼ਲ ਮੀਡੀਆ ਤੇ ਬੜੇ ਜਾਣੀ ਕਿ ਰਹਿੰਦੇ ਆ, ਤੇ ਹੁਣ ਜਾਣੀ ਕਿ ਤੁਹਾਡਾ ਨਾਮ ਵੀ ਪਿੰਡ ਦੇ ਵਿੱਚ ਬੜਾ ਫੇਮਸ ਹੋ ਗਿਆ। ਹੁਣ ਕੀ ਕਹਿੰਦੇ ਹੁੰਦੇ ਆ, ਉਹਨਾਂ ਕੱਪੜੇ ਵਾਲੇ ਦੀ ਫੈਕਟਰੀ ਵਾਲਿਆਂ ਦੇ ਜਾਣਾ, ਕਢਾਈ ਵਾਲਿਆਂ ਦੇ ਜਾਣਾ।
ਕਢਾਈ ਵਾਲਿਆਂ ਦੇ ਆ ਨਹੀਂ। ਹਾਂਜੀ, ਉਂਝ ਵੀ ਮੈਨੂੰ ਜਦੋਂ ਕਾਲ ਆਉਂਦੇ, ਉਹ ਕਹਿੰਦੇ ਆ ਵੀ ਤੁਸੀਂ ਕਢਾਈ ਵਾਲੇ ਬੋਲਦੇ ਹੋ।
ਅੱਛਾ ਜੀ ਜੀ।
ਹਾਂਜੀ।
ਤੇ ਜਦੋਂ ਹੁਣ ਘਰ ਦੇ ਵਿੱਚ ਤੁਸੀਂ ਕੰਮਕਾਰ ਕਰਦੇ ਹੋ, ਤੁਹਾਡੇ ਕੋਲ ਜਿਹੜੀਆਂ ਸਾਡੀਆਂ ਹੋਰ ਭੈਣਾਂ ਕਿੰਨੇ ਕੁ ਆ ਜਾਂਦੀਆਂ ਕੰਮ ਕਰਨ ਵਾਲੀਆਂ?
ਉਹ ਧਾਗੇ ਕੱਟਣ ਵਾਲੇ ਆ ਜਾਂਦੇ ਆ ਜੀ। ਜਿਵੇਂ ਹੁਣ ਮੈਂ ਇੱਕ ਮੇਰੇ ਕੋਲ ਕੁੜੀ ਘਰੇ ਰੱਖੀ ਹੋਈ ਹੈ ਜੀ, ਉਹ ਵੀ ਘਰੇ ਕੰਮ ਕਰਦੀ ਆ।
ਜੀ। ਹੂੰ
ਹੁਣ ਇਹ ਮਸ਼ੀਨ ਚਲਾਉਂਦਾ ਜੀ ਇੱਕ ਵੀਰਾ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਕੁੜੀ ਤੋਂ ਲੈਸਾਂ ਲਵਾ ਕੇ ਦਿੰਦੀ ਹਾਂ, ਇੱਕ ਤੋਂ ਸਟਿਚਿੰਗ ਕਰਵਾ ਕੇ ਦਿੰਦੀ ਹਾਂ ਜੀ।
ਹੂੰ ਹੂੰ ਅੱਛਾ
ਹਾਂ, ਤੇ ਇੱਕ ਆਪਣਾ ਉਹਦੇ ਘਰੇ ਮੁੰਡਾ ਡਾਈ ਕਰਕੇ ਦਿੰਦਾ ਮੇਰੇ ਦੁਪੱਟੇ, ਉਹਨੂੰ ਮੈਂ ਉਹਨਾਂ ਦੇ ਘਰ ਹੀ ਦੁਪੱਟੇ ਫੜਾਏ ਹੋਣਗੇ, ਘਰ ਤੋਂ ਲਿਆਉਣੀ ਜੀ।
ਜੀ ਜੀ।
ਹਾਂਜੀ
ਕੀ ਸਰਪੰਚ ਸਾਹਿਬ ਦਾ ਤੁਹਾਡੇ ਕੰਮ ਦੇ ਵਿੱਚ ਪੂਰਾ ਸਹਿਯੋਗ ਆ? ਨਹੀਂ ਆਮ ਤੌਰ ਤੇ ਕਹਿੰਦਾ ਤੂੰ ਛੱਡ ਕਿਤੇ ਪੰਗਾ ਜਾਣਾ ਪਵਾ ਦੀ, ਕਿਤੇ ਇੰਨੇ ਪੈਸੇ ਲਵਾ ਕੇ ਮੁੜ ਕੇ ਕੰਮ ਨਾ ਕਰੇ, ਤੂੰ ਛੱਡ ਜੇ, ਮੈਨੂੰ ਵੀ ਫਸਾ ਕੇ ਧਰ ਦੇ।
ਹਾਂਜੀ। ਨਹੀਂ, ਪਹਿਲਾਂ ਦੇਖੋ ਉਹਨਾਂ ਨੇ ਇੰਨਾ ਇੰਟਰਸਟ ਨਹੀਂ ਸੀ ਲੈਤਾ ਜਦੋਂ ਮੈਂ ਪਿੰਡ 'ਚ ਹੀ ਕਰਦੀ ਸੀ, ਬਟ ਜਦੋਂ ਆਪਣੇ ਉੱਧਰ ਵੀ ਪਿੰਡ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਖਤਮ ਹੋਣ ਵਾਲੀ ਹੋ ਗਈ, ਫਿਰ ਉਹਨਾਂ ਨੇ ਮੇਰੇ ਨਾਲ ਸਾਥ ਦਿੱਤਾ।
ਜੀ। ਹੂੰ
ਫਿਰ ਮੈਂ 3 ਕੁ ਮਹੀਨੇ ਹੀ ਵੀਡੀਓ ਪਾਈਆਂ ਸੀ ਇੰਸਟਾਗ੍ਰਾਮ ਦੇ ਉੱਪਰ, ਤੇ 3 ਮਹੀਨਿਆਂ ਦੇ ਵਿੱਚ ਮੇਰੇ ਕਾਫੀ ਫੋਲੋਅਰ ਹੋ ਗਏ ਤੇ ਮੈਨੂੰ ਕਾਫੀ ਕੰਮ ਦਾ ਰਿਸਪੌਂਸ ਆਉਣ ਲੱਗ ਗਿਆ। ਫਿਰ ਅਸੀਂ ਇਹ ਮਸ਼ੀਨ ਲੈਣ ਦਾ ਡਿਸੀਜਨ ਲੈਤਾ, ਕਿਉਂਕਿ ਕੋਈ ਵੀ ਐਡਾ ਵੱਡਾ ਕੰਮ ਇਕੱਲੀ ਔਰਤ ਨਹੀਂ ਕਰ ਸਕਦੀ, ਕਿਉਂਕਿ ਕਈ ਵਾਰ ਇਹ ਤਾਂ ਕੋਈ ਪਾਰਟ ਖਰਾਬ ਹੋ ਜਾਂਦਾ, ਉਹ ਲੁਧਿਆਣੇ ਦੂਰਾਂ ਤਾਂ ਮਿਲਦਾ ਨਹੀਂ ਹੈਗਾ, ਔਰ ਕੋਈ ਰੀਲਾਂ ਵਗੈਰਾ ਕੁਛ ਵੀ ਲੈ ਕੇ ਆਉਣਾ, ਉਹ ਇੱਕ ਬੰਦੇ ਨਾਲ ਆਦਮੀ ਦੇ ਸਾਥ ਦੀ ਜ਼ਰੂਰਤ ਆਪਾਂ ਨੂੰ।
ਹੂੰ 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 ਹੂੰ।
ਹਾਂਜੀ
ਜਿਹੜੇ ਫਿਰ ਤੁਸੀਂ ਰੰਗ ਆ ਜਾਂਦੇ ਹਨਾ, ਰੰਗ ਸਿਲੈਕਟ ਕਰੇ, ਜੇ ਹੁਣ ਗੱਲ ਕਰੀਏ ਆਪਾਂ ਜਿਵੇਂ ਕਿ ਤੁਸੀਂ 4-5 ਰੰਗ ਲਾਤੇ, ਤੇ ਇਹ ਅਲੱਗ-ਅਲੱਗ ਲੋਕਾਂ ਦੀ ਚੁਆਇਸ ਨਾਲ ਲਾਉਂਦੇ ਆ ਵੀ ਲੋਕ ਕਹਿੰਦੇ ਵੀ ਸਾਨੂੰ ਜਿਵੇਂ ਤੋਤੇ ਰੰਗਾ ਚਾਹੀਦਾ, ਅੰਡਰਈ ਚਾਹੀਦਾ, ਕਾਲਾ ਚਾਹੀਦਾ?
ਹਾਂਜੀ। ਹਾਂ, ਦੇਖੋ ਜਿਹੜੇ ਆਹ ਵਾਲੇ ਕਲਰ ਨੇ ਸੂਟ ਦੇ, ਉਹ ਤਾਂ ਕਸਟਮਰ ਦੀ ਚੋਇਸ ਨਾਲ ਲਾ ਦਿੰਦੇ ਆ।
ਜੀ
ਕਈ ਵਾਰ ਆਪਣੇ ਕੋਲੋਂ ਚੋਇਸ ਨਾਲ ਲਾ ਦਿੰਦੇ ਆ ਜੀ, ਵੀਡੀਓ ਪਾ ਦਿੰਦੇ ਆ ਤੇ ਸੇਲ ਹੋ ਜਾਂਦੇ ਨੇ, ਉਹੀ ਕਲਰਾਂ ਦੀ ਦੁਬਾਰਾ ਫੇਰ ਡਿਮਾਂਡ ਆਉਂਦੀ ਹੈਗੀ।
ਜੀ ਜੀ।
ਤੇ ਕਈ ਵਾਰ ਕਸਟਮਰ ਕਹਿ ਵੀ ਦਿੰਦੇ ਵੀ ਸਾਨੂੰ ਆਹ ਕਲਰ ਲਾਓ। ਕਈ ਵਾਰ ਮੈਨੂੰ ਬੁਟੀਕ ਵਾਲੀਆਂ ਭੈਣਾਂ ਆਪਣਾ ਸਟਾਫ ਵੀ ਆਨਲਾਈਨ ਭੇਜ ਦਿੰਦੀਆਂ ਨੇ ਵੀ ਸਾਨੂੰ ਸਾਡੇ ਸੂਟ ਵਰਕ ਕਰਕੇ ਦੇ ਦਿਓ ਸਾਡੇ ਬੁਟੀਕ ਵਾਸਤੇ।
ਅੱਛਾ ਅੱਛਾ
ਹਾਂਜੀ
ਜੀ।
ਤੁਸੀਂ ਕਨੇਡਾ ਜਾਣ ਦਾ ਸੋਚਦੇ ਸੀ ਵੀ ਅਸੀਂ ਕਨੇਡਾ ਜਾਣਾ, ਤੇ ਕਨੇਡਾ ਵਾਲੇ ਤੁਹਾਨੂੰ ਖੁਦ ਫੋਨ ਕਰ ਰਹੇ ਆ ਵੀ ਭੈਣ ਜੀ ਸਾਨੂੰ ਆ ਜਾਣੀ ਕਿ ਸੂਟ ਕਢਾਈ ਕਰਕੇ ਭੇਜੋ।
ਹਾਂਜੀ। ਹਾਂਜੀ, ਮੈਨੂੰ ਭੈਣਾਂ ਦੇ ਆਰਡਰ ਆਉਂਦੇ ਜੀ। ਹਾਂਜੀ ਹਾਂਜੀ, ਮੈਨੂੰ ਬਹੁਤ ਭੈਣਾਂ ਦੇ ਆਰਡਰ ਆਉਂਦੇ ਨੇ ਤੇ ਮਾਰਨਿੰਗ ਟਾਈਮ ਤਾਂ ਉਹਨਾਂ ਦੀ ਕਾਲਸ ਬਹੁਤ ਆਉਂਦੀਆਂ ਨੇ, ਕਿਉਂਕਿ ਉਹਨਾਂ ਦਾ ਜੋ ਵੀ ਸੈਟਅਪ ਆ ਆਪਣੇ ਇੱਧਰ ਮਾਰਨਿੰਗ ਹੁੰਦਾ ਜਦੋਂ ਉਹਨਾਂ ਨੇ ਫੋਨ ਲਾਉਣਾ ਹੁੰਦਾ ਗਾ, ਤੇ ਫਿਰ ਆਪਾਂ ਉਹਨਾਂ ਨੂੰ ਸੂਟ ਸਟਿਚ ਵਗੈਰਾ ਕਰਵਾ ਕੇ ਕੋਰੀਅਰ ਕਰ ਦਿੰਦੇ ਹਾਂ।
ਅੱਛਾ ਜੀ।
ਕਈ ਕਿਸੇ ਭੈਣ ਨੇ ਇੱਥੇ ਆਪਣੇ ਪਿੰਡੀ ਮੰਗਵਾਉਣੇ ਹੁੰਦੇ ਆ, ਉਹਨਾਂ ਦੀ ਕਿਸੇ ਫੈਮਿਲੀ ਮੈਂਬਰ ਦੀ ਨਾਲ ਫਲਾਈਟ ਹੁੰਦੀ ਹੈ, ਫਿਰ ਆਪਾਂ ਉਹਨਾਂ ਦੇ ਪਿੰਡ ਕੋਰੀਅਰ ਕਰ ਦਿੰਦੇ ਹਾਂ।
ਜੀ।
ਹਾਂਜੀ।
ਇੱਕ ਡਬਲ ਸਰਵਿਸ ਹੋ ਗਈ, ਮੈਂ ਕਿਹਾ ਤੁਸੀਂ ਸਿਲਾਈ ਵੀ ਕਰਦੇ ਨਾਲ?
ਨਹੀਂ, ਸਟਿਚਿੰਗ ਮੈਂ ਕਰਵਾ ਕੇ ਦਿੰਦੀ ਹਾਂ, ਮੈਨੂੰ ਆਈ ਸਾਈਟ ਦੀ ਪ੍ਰੋਬਲਮ ਆ।
ਅੱਛਾ, ਕਰਵਾ ਦਿੰਦੇ ਆ।
ਹਾਂਜੀ ਹਾਂਜੀ, ਸਟਿਚਿੰਗ ਮੈਂ ਕਰਵਾ ਕੇ ਦਿੰਦੀ ਹਾਂ।
ਜੇ ਤੁਹਾਨੂੰ ਕੋਈ ਬੰਦਾ ਕਹੇ ਵੀ ਸੂਟ ਤੁਸੀਂ ਸਟਿਚਿੰਗ ਵੀ ਕਰਾ ਦਿਓ ਤੇ ਉਹ ਵੀ ਕਰਾ ਦਿੰਦੇ ਆ।
ਹਾਂਜੀ, ਮੈਂ ਸਿੰਗਲ ਕਸਟਮਰ ਦੇ 7-7 8-8 ਸੂਟ ਸਟਿਚਿੰਗ ਕਰਵਾ ਕੇ ਦਿੰਦੀ ਹਾਂ। ਉਹ ਕੁੜੀ ਰੱਖੀ ਹੋਈ ਹੈ ਜੀ, ਉਹ ਆਪਣੇ ਘਰ ਹੀ ਕੰਮ ਕਰਕੇ ਮੈਨੂੰ ਦੇ ਦਿੰਦੀ ਹੈ ਜੀ।
ਅੱਛਾ
ਹਾਂਜੀ ਹਾਂਜੀ।
ਜੀ ਜੀ। ਤੇ ਜਿਹੜਾ ਤੁਸੀਂ ਫਿਰ ਡਿਜ਼ਾਈਨ ਆ ਉਹਨੂੰ ਕਿਵੇਂ ਸਿਲੈਕਟ ਕਰਦੇ ਆ? ਜਿਹੜੇ ਡਿਜ਼ਾਈਨ ਦੀ ਗੱਲ ਕਰਦੇ ਆ, ਜਿਵੇਂ ਧਾਗਾ ਲਾਉਣਾ ਵੀ ਆਹ ਰੰਗ ਲਾਉਣਾ, ਇਸ ਕੱਪੜੇ ਤੇ ਆਹ ਰੰਗ ਲਾਉਣਾ, ਕਸਟਮਰ ਦੱਸਦਾ ਤੇ ਤੁਸੀਂ ਆਪ ਦੀ ਚੁਆਇਸ ਨਾਲ ਆਪ ਹੀ ਕਰ ਦਿੰਦੇ ਹੋ?
ਨਹੀਂ, ਉਹ ਐਕਸਪੀਰੀਅੰਸ ਹੋ ਜਾਂਦਾ ਜੀ ਪਰਸਨ ਨੂੰ।
ਅੱਛਾ।
ਹਾਂ, ਕਿਉਂਕਿ ਜਦੋਂ ਆਪਾਂ ਸਾਰਾ ਦਿਨ ਰੀਲਾਂ ਕੱਪੜੇ ਦੇ ਵਿੱਚ ਹੀ ਰਵਾਂਗੇ, ਉਹ ਆਪਾਂ ਨੂੰ ਐਕਸਪੀਰੀਅੰਸ ਹੋ ਜੂ ਵੀ ਇਹਦੇ ਉੱਪਰ ਇਹ ਰੰਗ ਸੂਟ ਕਰੂਗਾ।
ਹੂੰ ਜੀ।
ਹਾਂਜੀ, ਉਹ ਕਸਟਮਰ ਦੀ ਕੋਈ ਚੁਆਇਸ ਨਹੀਂ ਹੁੰਦੀ, ਓਨਲੀ ਸਟੱਫ ਦੀ ਕਸਟਮਰ ਦੀ ਜ਼ਰੂਰ ਚੁਆਇਸ ਹੁੰਦੀ ਆ ਵੀ ਸਾਨੂੰ ਇਸ ਤਰ੍ਹਾਂ ਦਾ ਸਟੱਫ ਲੈ ਕੇ ਦਿਓ।
ਚਲ
ਸਮ ਟਾਈਮ ਤਾਂ ਸਟੱਫ ਮੇਰੇ ਕੋਲ ਅਵੇਲੇਬਲ ਹੁੰਦਾ ਸਾਰਾ, ਜੇਕਰ ਮੇਰੇ ਕੋਲ ਨਹੀਂ ਹੁੰਦਾ, ਕੋਈ ਉਹਨਾਂ ਨੇ ਹੋਰ ਸਟੱਫ ਲੈਣਾ ਹੁੰਦਾ, ਫਿਰ ਮੈਂ ਮਾਰਕੀਟ ਦੇ ਵਿੱਚੋਂ ਕਸਟਮਾਈਜ਼ ਕਰ ਲੈਂਦੀ ਹਾਂ।
ਹੂੰ ਨਹੀਂ, ਆਰਡਰ ਕਿੰਨੇ ਕੁ ਜਾਣੀ ਕਿ ਮਹੀਨੇ ਦੇ ਵਿੱਚ ਆ ਜਾਂਦੇ ਤੁਹਾਨੂੰ?
ਕੋਈ ਆਈਡੀਆ ਨਹੀਂ ਜੀ। ਕੱਲ੍ਹ ਅਸੀਂ ਹਰਿਮੰਦਰ ਸਾਹਿਬ ਗਏ ਹੋਏ ਸੀ, ਮੈਂ ਕੋਈ ਵੀਡੀਓ ਨਹੀਂ ਪਾਈ, ਕੁਛ ਨਹੀਂ ਪਾਇਆ, ਕੱਲ੍ਹ ਹੀ ਮੈਨੂੰ 8-9 ਆਰਡਰ ਉੱਥੇ ਗਏ ਰਸਤੇ 'ਚ ਹੀ ਆ ਗਏ ਜੀ।
ਹੂੰ ਜੀ।
ਹਾਂਜੀ,
ਜਾਣੀ ਇਹ ਕੰਮ ਰੂਟੀਨ ਵਾਲਾ ਹੀ ਆ,
ਦਿਨ ਰਾਤ ਵਾਲਾ ਜੀ, ਇਕੱਲੇ ਰੂਟੀਨ ਵਾਲਾ ਨਹੀਂ, ਰਾਤ ਵਾਲਾ ਵੀ।
ਮਿਹਨਤ ਆ ਜਾਣੀ ਕਿ ਆਪਦੀ, ਜਿੰਨੀ ਤੁਸੀਂ ਕਰ ਲਓਗੇ ਮਿਹਨਤ ਹੈ
ਹਾਂਜੀ ਹਾਂਜੀ ਹਾਂਜੀ, ਇਹਦਾ ਜੇ ਰਾਤ ਨੂੰ ਆਪਾਂ ਆਰਡਰ ਲਈ ਜਾਵਾਂਗੇ ਤਾਂ ਰਾਤ ਨੂੰ ਵੀ ਆਈ ਜਾਣਗੇ ਜੀ।
ਜੀ। ਇੱਕ ਮਿੰਟ, ਤੁਸੀਂ ਇਹ ਵੀ ਦੱਸੋ ਭੈਣ ਜੀ, ਜਿਵੇਂ ਹੁਣ ਸਾਡੇ ਮੁੰਡੇ ਕੁੜੀਆਂ ਬਾਹਰ ਜਾਂਦੇ ਆ, ਉਹ ਕਹਿੰਦੇ ਸਾਡੇ ਕੋਲ ਰੋਟੀ ਖਾਣ ਦਾ ਟਾਈਮ ਹੈ ਨਹੀਂਗਾ, ਅਸੀਂ ਜੀ ਸ਼ਿਫਟ ਲਾ ਕੇ ਆਏ, ਅਸੀਂ ਉਹ ਕਰਿਆ, ਘਰੇ ਆ ਕੇ ਰੋਟੀ ਨਹੀਂ ਖਾਧੀ, ਪੀਜ਼ਾ ਖਾਧਾ, ਚਲੋ ਜੀ ਬਰਗਰ ਖਾਧਾ, ਚਲੋ ਚਲੇ ਗਏ।
ਹਾਂਜੀ,
ਕੀ ਉਹੋ ਜਿਹਾ ਕੰਮ ਜੇ ਅਸੀਂ ਆਪਦੇ ਪੰਜਾਬ ਦੇ ਵਿੱਚ ਹੀ ਇੱਥੇ ਰਹਿ ਕੇ ਕਰੀਏ, ਕੀ ਉਹੀ ਗੱਲ ਸਭ ਕੁਝ ਬਣ ਸਕਦਾ?
ਸਾਰਾ ਕੁਝ ਬਣਦਾ ਜੀ।
ਜੀ।
ਮੈਂ ਕਦੇ ਗਰਮੀ ਦੇ ਦਿਨ 'ਚ ਦਿਨੇ ਪੈ ਕੇ ਨਹੀਂ ਦੇਖਿਆ, ਨਾ ਕਿਸੇ ਰਿਲੇਟਿਵ ਕੋਲ ਜਾ ਕੇ ਦੇਖਿਆ।
ਅੱਛਾ। ਹੂੰ
ਹਰਿਮੰਦਰ ਸਾਹਿਬ ਵੀ ਬਸ ਇੱਕ ਅਸੀਂ ਵੀ ਮੱਥਾ ਟੇਕਣ ਜਾਂਦੇ ਹਾਂ ਹਰੇਕ ਮਹੀਨੇ ਬਾਅਦ ਹੀ, ਤੇ ਮੈਂ ਆਪਣੇ ਘਰ 'ਚ ਹੀ ਇੰਨੀ ਬਿਜੀ ਰਹਿੰਦੀ ਹਾਂ ਜੀ।
ਹੂੰ ਹੂੰ ਨਹੀਂ, ਆਮ ਤੌਰ ਤੇ ਲੇਡੀਜ਼ ਕਹਿੰਦੀ ਹੈ ਨਹੀਂ 2 ਮਿੰਟ ਰੁਕ ਜਾ, ਕਰ ਲੂੰਗੀ ਮੈਂ, ਮੈਨੂੰ ਕੰਮ ਕਰ ਲੈਂਦੇ, 2 ਮਿੰਟ ਸੌਂ ਲੈਂਦੇ, ਤੁਸੀਂ ਤਾਂ ਸਾਰੀ ਦਿਹਾੜੀ ਮੈਨੂੰ ਉੱਥੇ ਬਿਜੀ ਕਰੀ ਰੱਖਦੇ ਹੋ।
ਹਾਂਜੀ।
ਕੋਈ ਇਹੋ ਜਿਹਾ?
ਨਹੀਂ, ਫਿਰ ਪਹਿਲਾਂ ਤਾਂ ਇਹ ਕੰਮ ਆਣਾ ਜੀ, ਬਾਅਦ ਚੋਂ ਮੈਂ ਘਰ ਦੇ ਕਰਦੀ ਹਾਂ।
ਜੀ।
ਹਾਂਜੀ।
ਜਿਵੇਂ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਤੁਸੀਂ ਕਰ ਰਹੇ ਹੋ, ਜਿਹੜੀ ਮਸ਼ੀਨ ਲਾਈ ਹੈ ਸਾਡੀ ਭੈਣ ਨੇ ਆਪਦੇ ਘਰੇ ਲਾ ਰਹੀ ਹੈ, ਫੈਮਿਲੀ ਨੂੰ ਵੀ ਅਟੈਂਡ ਕਰਦੇ ਆ, ਬੱਚਿਆਂ ਨੂੰ ਵੀ ਜਾਣੀ ਕਿ ਹੋਰ ਪਰਿਵਾਰ ਦੀ ਦੇਖ ਰੇਖ ਵੀ ਕਰਦੇ ਆ, ਤੇ ਘਰ ਦੇ ਵਿੱਚ ਜਾਣੀ ਕਿ ਆਪਦੀ ਮਸ਼ੀਨ ਲਾਈ। ਉਹੀ ਪਹਿਲਾਂ ਦੱਸ ਕੇ ਹਟੇ ਆ, ਭੈਣ ਨੇ ਸਾਡੀ ਨੇ ਜਾਣੀ ਕਿ ਕਨੇਡਾ ਇੱਥੇ ਘਰੇ ਹੀ ਬਣਾਤਾ, ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਮਨ ਦੇ ਵਿੱਚ ਵਿਚਾਰ ਕਈ ਵਾਰ ਹੁੰਦਾ ਵੀ ਆਪਾਂ ਇਸ ਮਸ਼ੀਨ ਨੂੰ ਸ਼ਹਿਰ ਦੇ ਵਿੱਚ ਲਾਈਏ, ਉੱਥੇ ਕਸਟਮਰ ਵੱਧ ਆਊਗਾ, ਤੁਸੀਂ ਇਹ ਪਿੰਡ ਦੇ ਵਿੱਚ ਲਾਤੀ।
ਇਹ ਇੱਕ ਵਹਿਮ ਆ ਜੀ।
ਜੀ।
ਨਹੀਂ ਨਹੀਂ, ਜਿਹਨੇ ਆਪਣੀ ਮਾਰਕੀਟਿੰਗ ਕਰਨੀ ਆ, ਚੀਜ਼ ਸਹੀ ਹੋਣੀ ਚਾਹੀਦੀ ਹੈ, ਕਿਤੇ ਮਰਜ਼ੀ ਮਾਰਕੀਟਿੰਗ ਕਰੋ।
ਹੂੰ ਜੀ
ਉਹ ਕੋਈ ਜ਼ਿਆਦਾ ਨਹੀਂ ਹੁੰਦਾ ਵੀ ਆਪਾਂ ਸ਼ਹਿਰ ਦੇ ਵਿੱਚ ਹੀ ਕਰਨੀ ਹੈ ਜਾਂ ਪਿੰਡ ਦੇ ਵਿੱਚ ਹੀ ਕਰਨੀ ਆ।
ਜੀ।
ਹੁਣ ਦੇਖੋ, ਮੈਂ ਪਿੰਡ 'ਚ ਬਹਿ ਕੇ ਵੀਡੀਓ ਪਾਉਣੀ ਹੈ, ਵੀਡੀਓ ਮੇਰੇ ਸਾਰੇ ਕਿਤੇ ਜਾ ਰਹੀ ਹੈ ਜੀ, ਕਿਉਂਕਿ ਲੁਧਿਆਣੇ ਕਿਹੜਾ ਕੱਪੜਾ ਨਹੀਂ ਮਿਲਦਾ ਜਾਂ ਪਟਿਆਲੇ ਕਿਹੜਾ ਕੱਪੜਾ ਨਹੀਂ ਮਿਲਦਾ, ਉਧਰ ਚੰਡੀਗੜ੍ਹ, ਮੋਹਾਲੀ ਸਾਰੇ ਕੱਪੜਾ ਮਿਲਦਾ।
ਹੂੰ ਹੂੰ ਹੂੰ
ਬਟ ਉਹ ਲੈ ਮੇਰੇ ਤੋਂ ਲਿਆ, ਮੈਨੂੰ ਤਿੰਨ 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 ਚੌਥੀ ਚੌਥੀ ਵਾਰ ਵੀ ਆਰਡਰ ਆਉਂਦੇ ਆ ਕਸਟਮਰ ਦੇ, ਦੁਬਾਰਾ ਦੁਬਾਰਾ ਰਿਪੀਟ ਹੁੰਦੇ ਆ ਜੀ।
ਜੀ ਜੀ
ਉਹ ਤਾਈਓ ਹੁੰਦੇ ਆ ਜੇ ਮੇਰੇ ਸਟਾਫ ਦੇ ਵਿੱਚ ਕੋਈ ਗੱਲ ਆ, ਮੈਂ ਦੁਪੱਟਾ ਵਧੀਆ ਤਿਆਰ ਕਰਵਾ ਕੇ ਦਿੰਦੀ ਆ ਤੇ ਮੇਰੇ ਵਰਕ ਦੇ ਵਿੱਚ ਕੋਈ ਗੱਲ ਆ, ਫਿਨਿਸ਼ਿੰਗ ਹੈ ਜੀ ਉਹਦੇ ਵਿੱਚ।
ਜੀ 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 ਇਹ ਵਾਕਈ ਗੱਲ ਸਹੀ ਹੈ ਭੈਣ ਜੀ, ਤੁਹਾਡੇ ਵਿੱਚ ਇੱਕ ਕੋਈ ਕੁਆਲਿਟੀ ਹੋਣੀ ਚਾਹੀਦੀ ਹੈ। ਤੁਸੀਂ ਕਹਿੰਦੇ ਹੁੰਦੇ ਜੰਗਲ 'ਚ ਮੰਗਲ ਲਾ ਦੂੰਗੇ ਜਾ ਕੇ, ਜੇ ਤੁਹਾਡੇ 'ਚ ਕੁਆਲਿਟੀ ਆ ਤੁਸੀਂ ਜੰਗਲ 'ਚ ਵੀ ਜਾ ਕੇ ਦੁਕਾਨ ਕਰ ਲਓ ਨਾ ਤੇ ਉੱਥੇ ਵੀ ਮੰਗਲ ਲੱਗ ਜਾਣਗੇ। ਤੁਹਾਡੇ 'ਚ ਕੁਆਲਿਟੀ ਹੈ, ਜਿਹੜਾ ਕੰਮ ਆਉਂਦਾ ਬੰਦੇ ਦੇ ਮੂੰਹ ਨੂੰ ਆਉਂਦਾ, ਉਹਦੀ ਕੁਆਲਿਟੀ ਨੂੰ ਆਉਂਦਾ। ਜੇਕਰ ਇਹ ਵਧੀਆ ਕੁਆਲਿਟੀ ਦੇ ਰਿਹਾ, ਇਹ ਜਾਣੀ ਕਿ ਵਧੀਆ ਕੰਮ ਕਰ ਰਹੇ ਤੇ ਲੋਕ ਤਾਂ ਹੀ ਜਾਣੀ ਕਿ ਸ਼ਹਿਰ ਛੱਡ ਕੇ, ਕਨੇਡਾ ਅਮਰੀਕਾ ਛੱਡ ਕੇ ਪਿੰਡ ਦੇ ਵਿੱਚ ਆ ਰਹੇ ਆ। ਜਿੱਦਣ ਇਹਨਾਂ ਨੇ ਵਧੀਆ ਕੁਆਲਿਟੀ ਨਾ ਦਿੱਤੀ, ਉਦੋਂ ਲੋਕ ਇਹਨਾਂ ਕੋਲੋਂ ਹਟ ਜਾਣਗੇ ਹੁਣ, ਕਿਉਂਕਿ ਜੇਕਰ ਵਧੀਆ ਕੁਆਲਿਟੀ ਦੇ ਰਹੇ ਆ, ਵਧੀਆ ਇਹਨਾਂ ਦੀ ਬੋਲ ਬਾਲੀ ਆ, ਜਾਣੀ ਕਿ ਕਸਟਮਰ ਨਾਲ ਵਧੀਆ ਵਿਵਹਾਰ ਕਰਦੇ ਆ ਤੇ ਲੋਕ ਤਾਂ ਕਰਕੇ ਇਹਨਾਂ ਕੋਲੇ ਆ ਰਹੇ ਆ। ਕਈ ਹੁਣ ਵੱਡੀਆਂ ਵੱਡੀਆਂ ਸ਼ੋਰੂਮ ਬਣੇ, ਉਹਨਾਂ ਕੋਲੇ ਕਿਉਂ ਨਹੀਂ ਜਾਂਦੇ? ਇਹਨਾਂ ਨੇ ਇੱਕ ਪਿੰਡ ਦੇ ਵਿੱਚ ਵੀ ਵੇਖੋ, ਭੈਣ ਕਹਿੰਦੀ ਵੀ ਸਾਥੋਂ ਜਿਹੜਾ ਕੰਮ ਹੈ ਉਹ ਪੂਰਾ ਨਹੀਂ ਆਉਂਦਾ, ਜਿਹੜੇ ਆਰਡਰ ਆ ਪੂਰੇ ਨਹੀਂ ਆਉਂਦੇ, ਜਾਣੀ ਕਿ ਦਿਨ ਪਰ ਰਾਤ ਕੰਮ ਕਰਦੇ ਆ, ਫੈਮਿਲੀ ਨੂੰ ਨਹੀਂ ਜਾਣੀ ਕਿ ਸਾਂਭਦੇ। ਘਰ ਦੇ ਵਿੱਚ ਕਿੱਦਾਂ ਕਈ ਵਾਰ ਐ ਨਹੀਂ ਹੁੰਦਾ ਵੀ ਮਾਤਾ ਤੂੰ ਮੈਨੂੰ ਇੱਕਦਮ ਉੱਧਰ ਕੰਮ ਕਰਨਾ, ਹੁਣ ਰੋਟੀ ਟੁੱਕ ਵੀ ਪਕਾਉਣਾ, ਨੂੰਹ ਸੱਸ ਦੇ ਵਿੱਚ ਕਈ ਵਾਰ ਐਂ ਕਰਦਾ ਰਹਿੰਦਾ, ਉਵੇਂ ਤਾਂ ਨਹੀਂ ਚੱਲਦਾ ਕਦੇ?
ਨਹੀਂ, ਰੋਟੀ ਟੁੱਕ ਮੇਰੇ ਮਾਤਾ ਕਰ ਲੈਂਦੇ ਜੀ।
ਅੱਛਾ,
ਹਾਂਜੀ, ਮੈਂ ਕੱਪੜਾ ਲੀੜਾ, ਝਾੜੂ ਪੋਚਾ ਬੈਠ ਦਾ।
ਤੇ ਜਿਹੜਾ ਨੂੰਹ ਸੱਸ ਦਾ ਰਿਸ਼ਤਾ ਕਹਿੰਦੇ ਉਹ ਕਈ ਵਾਰ ਐਂ ਹੋ ਜਾਂਦਾ, ਕਈ ਵਾਰ ਮਾਮਾ ਧੀਆਂ ਵਾਲਾ ਹੁੰਦਾ, ਕੀ ਇੱਥੇ ਮਾਮਾ ਧੀਆਂ ਵਾਲਾ ਹੀ ਆ?
ਹਾਂਜੀ। ਨਹੀਂ, ਠੀਕ ਆ ਜੀ, ਉਹ ਤਾਂ ਕੁਛ ਨਹੀਂ ਕਹਿੰਦੇ ਹੈਗੇ ਮੈਨੂੰ। ਨਹੀਂ ਕੁਛ ਨਹੀਂ।
ਅੱਛਾ, ਨਹੀਂ ਆਮ ਤੌਰ ਤੇ ਇਹ ਤਾਂ ਤੁਸੀਂ ਮੰਨਦੇ ਹੋ ਨਾ, ਕਈ ਵਾਰ ਕਹਿ ਦਿੰਦੀਆਂ ਵੀ ਸੱਸ ਕਹਿ ਦਿੰਦੀ ਆ ਨਹੀਂ ਪੈਸੇ ਤਾਂ ਇਕੱਠੇ ਕਰਕੇ ਤੂੰ ਰੱਖਣੇ, ਜੇ ਇੱਧਰ ਕੰਮ 'ਚ ਮੈਨੂੰ ਬਿਜੀ ਕਰੀ ਰੱਖਦੇ, ਕੋਈ ਇਦਾਂ ਤਾਂ ਨਹੀਂ ਕਈ ਵਾਰ ਹੋ ਜਾਂਦਾ?
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ। ਨਹੀਂ ਨਹੀਂ, ਇਦਾਂ ਕੋਈ ਗੱਲ ਨਹੀਂ ਜੀ। ਨਹੀਂ ਨਹੀਂ, ਹਾਂ, ਨਹੀਂ ਪੈਸੇ ਅੱਜ ਤਾਂ ਸਾਡੇ ਘਰੇ ਕੋਈ ਚੱਕਰ ਹੀ ਨਹੀਂ ਜੀ, ਕੋਈ ਮਰਜ਼ੀ ਵਰਤੇ।
ਅੱਛਾ, ਪੂਰਾ ਪਿਆਰ ਹੈ ਨਾ। ਅੱਛਾ, ਉਹ ਸਰਪੰਚ ਸਾਹਿਬ ਹਿਸਾਬ ਲੈਂਦੇ ਤੇ ਨਹੀਂ ਲੈਂਦੇ?
ਨਾ ਜੀ।
ਨਹੀਂ ਲੈਂਦੇ, ਖੁੱਲੇ ਵਰਤੋਂ ਕਮਾਓ।
ਨਹੀਂ, ਅਸੀਂ ਵਰਤਦੇ ਨਹੀਂ ਖੁੱਲੇ ਜੀ, ਤਾਂ ਤਾਂ ਹਿਸਾਬ ਨਹੀਂ ਲੈਂਦੇ ਜੀ।
ਅੱਛਾ ਅੱਛਾ, ਚਲੋ ਵਧੀਆ, ਜੇ ਕੰਮ ਕਰੋਗੇ ਤੇ ਪੈਸੇ ਖੁੱਲੇ ਡੁੱਲੇ ਵੀ ਵਰਤੋਂਗੇ, ਜੇ ਕੰਮ ਨਹੀਂ ਕਰੋਗੇ ਤੇ ਪੈਸੇ ਆਉਣਗੇ ਕਿੱਥੋਂ?
ਹਾਂਜੀ
ਕੰਮ ਤਾਂ ਪੈਸੇ ਨਾਲ ਹੀ ਆਉਣੇ ਨਾ।
ਹਾਂਜੀ
ਕੰਮ ਕਰਾਂਗੇ ਤੇ ਪੈਸੇ ਖੁੱਲੇ ਡੁੱਲੇ ਫੇਰ ਹੀ ਵਰਤਾਂਗੇ ਜੇ ਸਾਡੇ ਕੋਲ ਆਉਣਗੇ। ਤੇ ਹੋਰ ਵੀ ਜਾਣਕਾਰੀ ਲੈਣੀ ਭੈਣ ਤੋਂ ਸਾਡੀ ਤੋਂ। ਭੈਣ ਜੀ, ਜਿਹੜਾ ਫਿਰ ਇਹ ਸਾਰਾ ਕੰਮ ਕੰਪਿਊਟਰ ਦਾ ਹੀ ਹੈ ਸਾਰਾ ਕੁਝ?
ਹਾਂਜੀ, ਇਹਦੇ ਵਿੱਚ ਉਹ ਥ੍ਰੈਡ ਆਪ ਨੂੰ ਪਾਉਣਾ ਪੈਂਦਾ, ਜਦੋਂ ਕਿਸੇ ਦਾ ਉਹਦਾ ਧਾਗਾ ਟੁੱਟ ਗਿਆ ਜੀ ਸੂਈ ਦਾ, ਹਨਾ, ਫਿਰ ਉੱਥੇ ਕਮਾਂਡ ਆ ਜਾਂਦੀ ਆ ਤੇ ਉਹ ਰੈੱਡ ਹੋ ਜਾਂਦਾ ਸਿਗਨਲ, ਉੱਥੇ ਰੈੱਡ ਬੱਤੀ ਆਉਂਦੀ ਆ ਲਾਈਟ, ਫਿਰ ਉੱਥੋਂ ਪਤਾ ਲੱਗ ਜਾਂਦਾ ਵੀ ਇਹਦਾ ਧਾਗਾ ਮੁੱਕਿਆ ਜਾਂ ਨੀਚੇ ਤੋਂ ਫਿਰਕੀ ਖਤਮ ਹੋ ਗਈ, ਫਿਰ ਉਹ ਚੇਂਜ ਕਰਨਾ ਪੈਂਦਾ।
ਹੂੰ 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 ਅੱਛਾ, ਜਾਣੀ ਕਿ ਉੱਥੇ ਜਾਣੀ ਕਿ ਉਸ ਚੀਜ਼ ਤੇ ਆ ਜਾਂਦਾ ਉਧਰ।
ਹਾਂਜੀ, ਇਹ ਤੇ ਵੀ ਮੰਨ ਲਓ ਕਿ ਸੁਪਰਵਾਈਜ਼ਰ ਤਾਂ ਨਾਲ ਚਾਹੀਦਾ ਹੀ ਆ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੇ ਉੱਪਰ ਸੂਟ ਲਾ ਕੇ ਆਪਾਂ ਬਾਹਰ ਘੰਟਾ ਚੱਲ ਗਏ।
ਅੱਛਾ, ਜਾਣੀ ਕਿ ਪੂਰੀ ਨਿਗਰਾਨੀ ਰੱਖਣੀ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਜਾਣੀ ਕਿ ਜਿਹੜੀਆਂ ਕੁੜੀਆਂ ਸਾਡੇ ਪਿੰਡਾਂ ਦੇ ਵਿੱਚ ਜਾਣੀ ਕਿ ਜਿਹੜੀਆਂ ਬੇਰੁਜ਼ਗਾਰ ਫਿਰਦੀਆਂ, ਉਹਨਾਂ ਨੂੰ ਵੀ ਜਾਣੀ ਕਿ ਕਾਫੀ ਕੁੜੀਆਂ ਨੂੰ ਰੁਜ਼ਗਾਰ ਮਿਲ ਸਕਦਾ। ਜਿਵੇਂ ਤੁਸੀਂ ਧਾਗਾ ਲਾਉਣਾ, ਸਿੱਪੀਆਂ ਲਾਉਣਾ, ਸਿੱਪੀਆਂ ਵੀ ਲਾਉਂਦੇ ਇੱਥੇ?
ਨਹੀਂ, ਅਸੀਂ ਇਕੱਲਾ ਥ੍ਰੈਡ ਵਰਕ ਹੀ ਕਰਦੇ ਹਾਂ ਜੀ।
ਅੱਛਾ, ਸਿੱਪੀ ਸੁੱਪੀ ਨਹੀਂ ਲਾਉਂਦੇ ਜੀ।
ਹਾਂਜੀ। ਨਹੀਂ ਨਹੀਂ, ਸਿੱਪੀ ਨਹੀਂ ਲਾਉਂਦੇ।
ਜੇ ਫਿਰ ਧਾਗਾ ਕੱਟਣ ਦਾ ਕੰਮ ਤਾਂ ਹੈਗੇ ਤੁਹਾਡੇ ਕੋਲੇ?
ਹਾਂ, ਨਹੀਂ, ਧਾਗਾ ਕੱਟਦੇ ਆ ਜੀ, ਉਸ ਤੋਂ ਬਾਅਦ ਵੀ ਧਾਗਾ ਕੱਟ ਕੇ ਪ੍ਰੈਸ ਕਰਕੇ ਦਿੰਦੇ ਨੇ, ਦੁਪੱਟਿਆਂ ਦੇ ਲੇਸ ਵਗੈਰਾ ਲਗਵਾ ਕੇ ਦਿੰਦੇ ਨੇ, ਸੂਟ ਸਟਿਚਿੰਗ ਕਰਵਾ ਕੇ ਦਿੰਦੀ ਹਾਂ ਜੀ।
ਹੂੰ ਹੂੰ
ਤੇ ਜਿਹੜੇ ਇਹਦੇ ਉੱਪਰ ਰੱਖਿਆ ਹੋਇਆ ਵਰਕਰ ਉਹ ਵੀ ਹੈਗਾ, ਮੰਨ ਲਓ ਕਿ 5-6 ਲੋਕਾਂ ਨੂੰ ਕੰਮ ਦਿੱਤਾ ਹੋਇਆ ਜੀ।
ਪੈਕ ਵੀ ਕਰਨਾ ਬਾਅਦ ਚ ਹਨਾ?
ਹਾਂਜੀ ਹਾਂਜੀ ਹਾਂਜੀ।
ਜਾਣੀ ਕਿ ਜਿਹੜਾ ਦੁਪੱਟਾ ਉਹ ਨਹੀਂ ਤੁਸੀਂ ਕਢਾਈ ਕਰਦੇ ਇੱਥੇ?
ਨਹੀਂ, ਕਰ ਵੀ ਦਿੰਦੇ ਆ, ਬਟ ਹੁਣ ਟ੍ਰੈਂਡ 'ਚ ਨਹੀਂ ਚੱਲ ਰਿਹਾ। ਅੱਗੇ ਸਰਦੀ ਦੇ ਵਿੱਚ ਦੁਪੱਟਾ ਵਰਕ ਕਰਿਆ ਕਰਾਂਗੇ ਜੀ। ਹਾਂਜੀ।
ਇੱਕ ਸਾਨੂੰ ਐਂ ਦੱਸੋ, ਜਿਹੜੇ ਸਰੋਤੇ ਤੁਹਾਡੀ ਵੀਡੀਓ ਵੇਖ ਰਹੇ ਹੈ, ਇਹ ਸਸਤੇ ਤੋਂ ਸਸਤਾ ਸੂਟ ਕਿੰਨਾ ਕੁ ਤੁਸੀਂ ਜਿਹੜਾ ਹੁਣ ਤੱਕ ਬਣਾਇਆ ਘੱਟ ਰੇਟ ਦਾ, ਜਿਹੜੇ ਕਢਾਈ ਕਰਕੇ, ਤੇ ਮਹਿੰਗੇ ਤੋਂ ਮਹਿੰਗਾ ਕਿੰਨਾ ਕੀਤਾ?
ਨਹੀਂ, ਉਹਦਾ ਕੋਈ ਇਹਦਾ ਆਈਡੀਆ ਹੀ ਨਹੀਂ ਹੈਗਾ ਜੀ।
ਅੱਛਾ।
ਹਾਂਜੀ, ਕੋਈ ਸਸਤੇ ਤੋਂ ਸਸਤੇ ਦਾ ਆਈਡੀਆ ਨਹੀਂ ਤੇ ਮਹਿੰਗੇ ਤੋਂ ਮਹਿੰਗੇ ਦਾ ਆਈਡੀਆ ਨਹੀਂ ਹੈਗਾ ਜੀ।
ਜੀ।
ਉਹ ਆਪਾਂ ਇਹਦੇ ਵਿੱਚ ਕੋਈ ਇਹਦਾ ਕੰਪੀਟੀਸ਼ਨ ਨਹੀਂ ਹੈਗਾ।
ਜੀ।
ਕੋਈ ਆਪਾਂ ਇਹਦਾ ਨਹੀਂ ਦੱਸ ਸਕਦੇ ਹੈਗੇ ਜੀ ਵੀ ਸਸਤੇ ਤੋਂ ਸਸਤਾ, ਕਿਉਂਕਿ ਮੈਂ ਇੰਨਾ ਕਦੇ ਮਾੜਾ ਸਟੱਫ ਨਹੀਂ ਲਾਇਆ ਜੀ ਜੋ ਜ਼ਿਆਦੇ ਹੁੰਦਾ, ਕਿਉਂਕਿ ਜਿਹੜਾ ਆਪਾਂ ਆਨਲਾਈਨ ਆ ਉਹ ਹਮੇਸ਼ਾ ਵਧੀਆ ਸਟੱਫ ਹੀ ਲਾ ਕੇ ਦੇਣਾ ਪੈਂਦਾ ਕਸਟਮਰ ਨੂੰ ਜੀ, ਕਿਉਂਕਿ ਉਹਦੇ ਤੇ ਫੇਰ ਯਕੀਨ ਬਣਦਾ ਜੀ ਬੰਦੇ ਦਾ, ਨਹੀਂ ਤੇ ਅਦਰਵਾਈਜ਼ ਹਨਾ ਆਪਾਂ ਦੇਖ ਕੇ ਲੈ ਲਾਂਗੇ ਵੀ ਇਹ ਘਟੀਆ।
ਹੂੰ ਜੀ। ਹੂੰ ਹੂੰ ਜੀ। ਹੂੰ
ਫਿਰ ਇਸ ਕਰਕੇ ਮੈਂ ਜ਼ਿਆਦਾ ਨਹੀਂ, ਮੈਂ ਮਾੜਾ ਸਟੱਫ ਨਹੀਂ ਰੱਖਦੀ ਜੀ।
ਜੀ, ਜਿਵੇਂ ਹੁਣ ਕੰਪੀਟੀਸ਼ਨ ਆ, ਹਰੇਕ ਚੀਜ਼ ਦਾ ਕੰਪੀਟੀਸ਼ਨ ਆ, ਕੱਪੜੇ ਦਾ ਕੰਪੀਟੀਸ਼ਨ ਲੈ ਲਓ, ਮੰਨ ਲਓ ਕੋਈ ਵੀ ਚੀਜ਼ ਲੈ ਲਓ ਜਿਹੜੀ ਮਾਰਕੀਟ ਦੇ ਵਿੱਚ ਜਾਣੀ ਕਿ ਆ ਰਹੀ ਆ, ਹਰੇਕ ਦਾ ਕੰਪੀਟੀਸ਼ਨ ਆ।
ਹਾਂਜੀ ਹਾਂਜੀ।
ਤੁਸੀਂ ਕੋਈ ਕੰਪੀਟੀਸ਼ਨ ਤਾਂ ਨਹੀਂ ਲੜ ਰਹੇ?
ਨਹੀਂ, ਮੇਰਾ ਕਿਸੇ ਨਾਲ ਕੰਪੀਟੀਸ਼ਨ ਨਹੀਂ ਹੈਗਾ ਜੀ। ਮੇਰਾ ਆਪਣਾ ਹੀ ਕੰਮ ਆ, ਇਕੱਲੀ ਦਾ ਕੰਮ ਆ, ਤੇ ਮੈਂ ਆਪਣੀ ਮਰਜ਼ੀ ਨਾਲ ਜਿੰਨਾ ਵੀ ਮੈਨੂੰ ਜਿੰਨੇ ਪਰਸੈਂਟ ਮੈਂ ਆਪਣਾ ਮਾਰਜਨ ਰੱਖਣਾ, ਉਹ ਮਾਰਜਨ ਰੱਖ ਕੇ ਮੈਂ ਸੂਟ ਦਾ ਰੇਟ ਲਾਉਂਦੀ ਹਾਂ ਜੀ।
ਜੀ ਜੀ। ਹੂੰ ਜੀ। ਚਲ
ਮੇਰਾ ਕਿਸੇ ਨਾਲ ਵੀ ਕੋਈ ਨਹੀਂ ਹੈਗਾ ਵੀ ਉਹਨਾਂ ਨੇ ਇੰਨੇ ਦਾ ਲਾਤਾ ਫਿਰ ਮੈਂ ਇੰਨੇ ਦਾ ਲਾਵਾਂ, ਨਹੀਂ ਜੀ।
ਹੂੰ ਜੀ, ਘੱਟ ਵੱਧ ਹੋ ਜੂ ਤਾਂ ਵੀ ਕੋਈ ਚੱਲ ਜਾਂਦਾ ਮਾੜਾ ਮੋਟਾ।
ਹਾਂਜੀ। ਨਹੀਂ ਨਹੀਂ, ਮੈਂ ਆਪਣੀ ਮਰਜ਼ੀ ਨਾਲ ਲਾਉਂਦੀ ਹਾਂ ਜੀ ਰੇਟ। ਹਾਂਜੀ ਹਾਂਜੀ।
ਸੂਟ ਦੇ ਰੇਟ ਜਿਹੜਾ ਲਾਉਣਾ ਤੁਸੀਂ ਆਪਦੀ ਮਰਜ਼ੀ ਨਾਲ ਲਾ ਲੈਣਾ।
ਹਾਂਜੀ ਹਾਂਜੀ।
ਜਿਹੜਾ ਫਿਰ ਕੱਪੜਾ ਤੁਸੀਂ ਇਹ ਸੂਟ ਦਾ ਜਿਹੜਾ ਕੱਪੜਾ ਲੈ ਕੇ ਆਉਂਦੇ ਆ, ਇਹ ਸਾਰਾ ਫਿਰ ਇਕੱਠਾ ਤੁਸੀਂ ਆਪਦਾ ਸਟਾਕ ਘਰੇ ਰੱਖਦੇ ਹੋ?
ਹਾਂਜੀ। ਹਾਂਜੀ, ਮੈਂ ਸਾਰਾ ਸਟਾਕ ਜੀ, ਮੇਰਾ ਰੀਲਾਂ ਦਾ ਹੋ ਗਿਆ, ਪੇਸਟਿੰਗ ਦਾ ਹੋ ਗਿਆ, ਜੋ ਵੀ ਹਰੇਕ ਚੀਜ਼ ਦਾ ਸਟਾਕ ਮੈਂ ਆਪਣੇ ਘਰ ਰੱਖਦੀ ਹਾਂ ਜੀ।
ਅੱਛਾ, ਸਾਰਾ
ਸਮ ਟਾਈਮ ਇੱਕ ਸਿੰਗਲ ਪੀਸ ਮੇਰੇ ਕੋਲ ਨਹੀਂ ਕਲਰ ਹੈਗਾ, ਫਿਰ ਉਹ ਮੈਂ ਮਾਰਕੀਟ ਦੇ ਵਿੱਚੋਂ ਕਸਟਮਾਈਜ਼ ਕਰ ਲੈਂਦੀ ਹਾਂ।
ਜੀ। ਕੋਈ ਇਹ ਜਿਹੜਾ ਸੂਟ ਤੋਂ ਦੁਕਾਨਦਾਰ ਵੀ ਲੈ ਕੇ ਆਉਂਦੇ ਤੇ ਆਮ ਜਿਹੜੇ ਘਰਾਂ ਦੇ ਵਿੱਚ ਜਿਹੜੀਆਂ ਭੈਣਾਂ ਪਾਉਣ ਵਾਲੀਆਂ?
ਨਹੀਂ, ਭੈਣਾਂ ਹੀ ਲੈ ਕੇ ਜਾਂਦੀਆਂ ਨੇ ਜੀ, ਆਨਲਾਈਨ ਹੀ ਸ਼ਾਪਿੰਗ ਕਰਦੀਆਂ ਨੇ ਮੇਰੇ ਕੋਲ, ਜਾਂ ਬੁਟੀਕ ਵਾਲੇ ਤਿਆਰ ਕਰਵਾ ਲੈਂਦੇ ਜੀ, ਉਹ ਮੈਨੂੰ ਕੋਰੀਅਰ ਕਰ ਦਿੰਦੇ ਆ ਸੂਟ, ਉਹਨਾਂ ਦੇ ਸੂਟ ਵਰਕ ਕਰਕੇ ਦਿੰਦੇ ਆ ਜੀ।
ਅੱਛਾ, ਦੁਕਾਨਦਾਰ ਨੂੰ ਤੁਸੀਂ ਕਿੱਥੋਂ ਦਿਓਗੇ?
ਹਾਂਜੀ
ਤੁਸੀਂ ਪਹਿਲਾਂ ਹੀ ਦੱਸੀ ਜਾਂਦੇ ਹੋ ਸਾਥੋਂ ਤਾਂ ਉਹੀ ਨਹੀਂ ਪੂਰਾ ਆਰਡਰ ਆ ਰਹੇ ਹਨ।
ਹਾਂਜੀ ਹਾਂਜੀ, ਮੈਂ ਦੁਕਾਨਦਾਰ ਦੇ ਨਹੀਂ ਕਦੇ ਵੀ ਸੂਟ ਰੈਡੀ ਕੀਤੇ ਜੀ।
ਜੀ। ਭੈਣ ਨੇ ਜਾਣੀ ਕਿ ਘਰੇ ਆਪਦੀ ਦੁਕਾਨ ਵੀ ਕਰ ਰੱਖੀ ਹੈ, ਦੁਕਾਨ ਦੇ ਵਿੱਚ ਵੀ ਚੱਲਾਂਗੇ। ਜਿਹੜੀਆਂ ਸਾਡੀਆਂ ਭੈਣਾਂ ਮਨਪਸੰਦ ਦਾ ਜਾਣੀ ਕਿ ਲੈਸ ਲਾਉਣੀ ਹੈ ਜਾਂ ਕੋਈ ਹੋਰ ਡਿਜ਼ਾਈਨ ਇਹ ਦਿਖਾ ਦਿੰਦੇ ਨਹੀਂ। ਜਦੋਂ ਤੁਸੀਂ ਡਿਜ਼ਾਈਨ, ਜਦੋਂ ਕੁੜੀਆਂ ਸਾਡੀਆਂ ਆਉਂਦੀਆਂ ਘਰਾਂ ਦੇ ਵਿੱਚੋਂ, ਉਹਨੂੰ ਡਿਜ਼ਾਈਨ ਪਹਿਲਾਂ ਵੀ ਦਿਖਾ ਦਿੰਦੇ, ਕਹਿੰਦੀਆਂ ਹੋਣਗੀਆਂ ਭੈਣੇ ਮੈਨੂੰ ਤਾਂ ਇਹਦੇ ਨਾਲ ਦਾ ਡਿਜ਼ਾਈਨ ਕਰਕੇ ਦੇ।
ਹਾਂਜੀ, ਮੈਨੂੰ ਫੋਟੋ ਭੇਜ ਦਿੰਦੀਆਂ ਨੇ ਭੈਣਾਂ ਵੀ ਇਹਦੇ ਨਾਲ ਦਾ ਡਿਜ਼ਾਈਨ ਤਿਆਰ ਕਰਾਉਣਾ। ਫਿਰ ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਤੁਸੀਂ ਦੋ ਸੂਟ ਕਰਵਾ ਲਓ ਜਾਂ ਤਿੰਨ, ਚਲੋ ਇਕੱਠੀਆਂ ਹੋ ਕੇ, ਵੀ ਤਿੰਨ ਮੈਂ ਆਪਣੇ ਲਾ ਲੂੰਗੀ ਨਿਊ ਡਿਜ਼ਾਈਨ ਦੇ ਵਿੱਚ, ਕਿਉਂਕਿ ਮੈਨੂੰ ਵੀ ਉਹਦਾ ਪੰਚਿੰਗ ਦਾ ਖਰਚਾ ਹੋ ਜਾਂਦਾ ਹੈ ਨਾ ਜੀ।
ਅੱਛਾ। ਹੂੰ ਹੂੰ
ਫਿਰ ਜੇ ਹੁਣ ਇੱਕ ਸੂਟ ਦੇ ਵਿੱਚੋਂ 500-600 ਤਾਂ ਪੰਚਿੰਗ ਦਾ ਹੋ ਜਾਂਦਾ, ਤੇ ਉਹੀ 200-300 ਰੁਪਇਆ ਆਪਾਂ ਨੂੰ ਬਚਦਾ ਹੁੰਦਾ, 200-250, ਤੇ ਉਹੀ ਫਿਰ ਮੇਰਾ ਪੰਚਿੰਗ 'ਚ ਚੱਲ ਜਾਊ।
ਹੂੰ
ਫਿਰ ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿੰਦੀ ਵੀ ਭੈਣੇ ਤੁਸੀਂ ਤਿੰਨ ਸੂਟ ਮੇਰੇ ਤੋਂ ਰੈਡੀ ਕਰਵਾ ਲਓ, ਤਿੰਨ ਮੈਂ ਆਪਣੇ ਲਾ ਲਊ ਮਸ਼ੀਨ ਦੇ ਉੱਪਰ।
ਜੀ
ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੈਂ ਵੀਡੀਓ ਪਾ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਆਰਡਰ ਆਟੋਮੈਟਿਕ ਆਉਂਦੇ ਆਉਂਦੇ ਨੇ।
ਜੀ।
ਹਾਂਜੀ
ਜਾਣੀ ਕਿ ਇਹ ਤੇ ਜਾਣੀ ਕਿ ਟੋਟਲ ਸੂਟ 6 ਲੱਗਦੇ ਆ, 6 ਸੂਟ ਲੱਗਦੇ ਆ।
ਹਾਂਜੀ
ਜਿਵੇਂ ਕਿਸੇ ਨੇ ਕਹਿੰਦਾ ਵੀ ਇੱਕ ਬਣਾ ਦੇ, ਤੁਸੀਂ ਕਹਿੰਦੇ ਆ ਵੀ ਸਾਨੂੰ ਇੱਕ ਦਾ ਖਰਚਾ ਵੱਧ ਪਊਗਾ, ਲੱਗਣੇ 6 ਹੀ ਆ, ਇੱਕ ਜਾਣੀ ਕਿ ਇੱਕ ਸੂਟ ਨਹੀਂ ਲੱਗਣਾ।
ਹਾਂਜੀ। ਨਹੀਂ ਨਹੀਂ ਨਹੀਂ, ਮੈਂ ਕਰ ਦਿੰਦੀ ਹਾਂ। ਜਿਹੜਾ ਮੇਰੇ ਕੋਲ ਡਿਜ਼ਾਈਨ ਹੁੰਦਾ ਜਾਂ ਜਿਹਦੇ ਮੇਰੇ ਕੋਲ ਪਹਿਲਾਂ ਆਰਡਰ ਆਏ ਹੁੰਦੇ ਆ, ਜਿਹੜਾ ਉਹ ਨਿਊ ਡਿਜ਼ਾਈਨ ਦਿੰਦੇ ਆ, ਉਹਦਾ ਮੈਂ ਜ਼ਰੂਰ ਕਹਿ ਦਿੰਦੀ ਆ ਵੀ ਚਲੋ ਤੁਸੀਂ ਦੋ ਜਾਂ ਤਿੰਨ ਸੂਟ ਕਰ ਲਓ।
ਹੂੰ ਹੂੰ
ਚਲੋ ਸਮ ਟਾਈਮ ਮੈਂ ਕੰਪਲਸਰੀ ਵੀ ਨਹੀਂ ਕਰਦੀ ਵੀ ਚਲੋ ਜੇ ਨਹੀਂ ਹੁੰਦੇ ਸੂਟ ਤਾਂ ਪਰ ਮੈਂ ਤੁਹਾਡਾ ਬਣਾ ਕੇ ਦੇਵਾਂਗੀ।
ਹੂੰ ਤੇ ਉਹ ਕਿਹੋ ਜਿਹਾ ਜਾਣੀ ਕਿ ਮਾਰਕੀਟ ਦੇ ਵਿੱਚੋਂ ਜਿਹੜੇ ਤੁਹਾਡੀਆਂ ਭੈਣਾਂ ਤੁਹਾਡੇ ਕੋਲੇ ਆਉਂਦੀਆਂ, ਕਿੰਨਾ ਕੁ ਪਿਆਰ ਮਿਲ ਰਿਹਾ, ਕਿੰਨਾ ਕੁ ਜਾਣੀ ਕਿ ਸਪਾਂਸਰ ਮਿਲ ਰਿਹਾ ਤੁਹਾਨੂੰ?
ਹਾਂਜੀ। ਨਹੀਂ, ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ ਹਨਾ ਸਾਰੀਆਂ, ਬਾਹਰੋਂ ਵੀ ਭੈਣਾਂ, ਇੱਧਰੋਂ ਵੀ, ਤੇ ਵੀਰ ਵੀ ਫੋਨ ਕਰਦੇ ਆ ਤੇ ਬਹੁਤ ਉਤਸ਼ਾਹਿਤ ਕਰਦੇ ਆ। ਉਹ ਬਾਹਰਲੇ ਵੀ ਕਹਿੰਦੇ ਵੀ ਤੁਸੀਂ ਇੱਧਰ ਆਵਾਂਗੇ ਭੈਣੇ, ਤੁਹਾਡਾ ਕੰਮ ਦੇਖ ਕੇ ਜਾਵਾਂਗੇ, ਹਨਾ, ਤੁਹਾਨੂੰ ਮਿਲ ਕੇ ਜਾਵਾਂਗੇ। ਹਾਂਜੀ।
ਅੱਛਾ, ਤੁਸੀਂ ਕੰਮ ਤਾਂ ਸ਼ੁਰੂ ਕਰ ਲਿਆ, ਤੁਹਾਡੇ ਜਾਣੀ ਕਿ ਭੈਣ ਭਰਾ, ਰਿਸ਼ਤੇਦਾਰ ਜਿਹੜੇ ਤੁਹਾਡੇ ਆਪਦੇ ਆ, ਉਹ ਕੀ ਸੋਚਦੇ ਆ, ਕੀ ਤੁਹਾਡੇ ਨਾਲ ਗੱਲਬਾਤ ਕਰਦੇ ਆ ਵੀ ਸਾਨੂੰ ਵੀ ਕੰਮ ਇਹੋ ਜਿਹਾ ਚਲਾ ਕੇ ਦਿਓ? ਤੁਸੀਂ ਵੀ ਕਿਤੇ ਕਿਹਾ ਵੀ ਤੁਸੀਂ ਭੈਣ, ਜਿਵੇਂ ਭੈਣ ਲਾ ਲਓ ਤੁਹਾਡੀ ਜਾਂ ਕੋਈ ਭਰਜਾਈ ਲਾ ਲਓ, ਤੁਸੀਂ ਉਹਨੂੰ ਕਿਤੇ ਕਿਹਾ ਵੀ ਤੁਸੀਂ ਵੀ ਕੰਮ ਕਰੋ ਸ਼ੁਰੂ, ਰਾਏ ਦਿੱਤੀ ਕਿਸੇ ਨੇ ਇਹੋ ਜਿਹੀ?
ਹਾਂਜੀ, ਮੈਂ ਉਹਨਾਂ ਨੂੰ ਮੋਟੀਵੇਟ ਕਰਦੀ ਆ ਵੀ ਤੁਸੀਂ ਜੇ ਇਹ ਕੰਮ ਸਟਾਰਟ ਕਰੋਗੇ, ਚਲੋ ਵੀ ਸਾਡਾ ਸੋਸ਼ਲ ਮੀਡੀਆ ਸਟਰੋਂਗ ਆ, ਵਧੀਆ ਵੀ, ਤੇ ਮੈਂ ਤੁਹਾਨੂੰ ਆਪਣੇ ਨਾਲ ਜੋੜ ਕੇ ਤੇ ਤੁਹਾਡਾ ਕੰਮ ਵੀ ਚਲਾਉਂਗੀ ਅੱਗੇ।
ਜੀ।
ਹਾਂਜੀ।
ਜਿਵੇਂ ਸਰਪੰਚ ਸਾਹਿਬ ਦਾ ਨਾਮ ਬਣਿਆ, ਉਹਦਾ ਵੀ ਕੁਝ ਤੁਹਾਨੂੰ ਸਪਾਂਸਰ ਮਿਲਿਆ ਵੀ ਜਿਵੇਂ ਇਲਾਕੇ ਦੇ ਵਿੱਚ ਚੰਗਾ ਨਾਮ ਆ ਸਰਪੰਚ ਸਾਹਿਬ ਦਾ?
ਹਾਂਜੀ, ਉਹਨਾਂ ਦੇ ਬਦੌਲਤ ਹੀ ਫਿਰ ਇਹ ਮਸ਼ੀਨ ਲੈ ਕੇ ਆਂਦੀ ਆ ਨਾ, ਨਹੀਂ ਫਿਰ ਮੈਨੂੰ ਤਾਂ ਘਰੇ ਬੈਠੀ ਨੂੰ ਕੌਣ ਜਾਣਦਾ ਸੀ ਜੀ।
ਅੱਛਾ, ਅੱਛਾ, ਅੱਛਾ। ਚਲੋ, ਬੜੀ ਖੁਸ਼ੀ ਹੋਈ ਸਾਡੀ ਭੈਣ ਨਾਲ ਗੱਲਬਾਤ ਕਰਕੇ। ਇਹਨੇ ਦੁਕਾਨ ਹੈ ਘਰੇ ਹੀ, ਜਾਣੀ ਕਿ ਦੁਕਾਨ ਕਰ ਰੱਖੀ ਹੈ। ਦੁਕਾਨ ਦੇ ਵਿੱਚ ਵੀ ਗੱਲਬਾਤ ਕਰਦੇ ਆ, ਉੱਥੇ ਵੀ ਤੁਹਾਨੂੰ ਕੱਪੜਾ ਵਿਖਾਉਂਦੇ ਆ, ਲੈਸ ਆ, ਬਟਨ ਆ, ਜੋ ਵੀ ਕੁਝ ਲੱਗਦਾ ਕੱਪੜੇ ਦੇ ਉੱਤੇ, ਸਾਰੇ ਤਰ੍ਹਾਂ ਦਾ ਧਾਗਾ ਧੂਗਾ ਜੋ ਕੁਛ ਹੈਗਾ, ਉਹਨਾਂ ਭੈਣ ਕੋਲ ਇਸੇ ਵੱਲ ਅਵੇਲੇਬਲ ਹੁੰਦਾ। ਆ ਕੇ ਜਿਹੜੀਆਂ ਭੈਣਾਂ ਸਾਡੀਆਂ ਮਨਪਸੰਦ ਦੀ ਜਿਹੜੀ ਲੈਸ ਲਵਾ ਸਕਦੀਆਂ, ਜਾਣੀ ਕਿ ਦੁਕਾਨ ਦੇ ਵਿੱਚ ਵੀ ਚੱਲਦੇ ਆ, ਉੱਥੇ ਵੀ ਗੱਲਬਾਤ ਕਰਦੇ ਸਾਂ। ਇਹ ਘਰ ਦੇ ਵਿੱਚ ਹੀ ਇਹ ਦੁਕਾਨ, ਕੋਈ ਬਾਹਰ ਨਹੀਂ ਕਰੀ ਹੋਈ, ਘਰ ਦੇ ਵਿੱਚ ਹੀ ਹੈ। ਪਿਛਲੇ ਪਾਸੇ ਜਾਣੀ ਕਿ ਭੈਣ ਨੇ ਸਟੋਰ ਬਣਾਇਆ ਹੋਇਆ, ਉਧਰਲੇ ਪਾਸੇ ਜਾਣੀ ਕਿ ਮਸ਼ੀਨ ਲੱਗੀ ਹੈ, ਜਿੱਥੇ ਆਪਾਂ ਪਹਿਲਾਂ ਗੱਲਬਾਤ ਕਰਦੇ ਸੀ। ਹੁਣ ਜਾਣੀ ਕਿ ਇਹਨਾਂ ਨੇ ਇੱਧਰਲੇ ਪਾਸੇ ਦੁਕਾਨ ਕਰ ਰੱਖੀ ਹੈ ਭੈਣ ਨੇ, ਜਾਣੀ ਕਿ ਸਾਰੇ ਕੱਪੜੇ ਜਿਹਦੇ ਵਿੱਚ ਪਾ ਰੱਖੇ ਆ, ਜਿਹੜੇ ਕਸਟਮਰ ਆਉਂਦੇ ਆ ਤੇ ਜਾਣੀ ਕਿ ਉਹ ਆਪਦੀ ਮਨਪਸੰਦ ਦਾ, ਜਾਣੀ ਕਿ ਇੱਥੇ ਕੈਮਰਾ ਮੈਨੂੰ ਕਹਿਣ ਦਿਖਾ ਦੇ, ਇੱਕ ਇੱਧਰ ਅੱਗੇ ਆ ਜਾਓ, ਜਾਣੀ ਕਿ ਇੱਧਰ ਆ ਲੈਸ ਆ, ਜਿਹੜੀ ਕਿਸੇ ਭੈਣ ਨੇ ਆਪਦੇ ਸੂਟ ਦੇ ਉੱਤੇ ਜਿਹੋ ਜਿਹੀ ਮਨਪਸੰਦ ਦੀ ਲਵਾਉਣੀ ਹੁੰਦੀ ਆ, ਉਹ ਲਵਾ ਸਕਦੀ ਹੈ। ਜਿਹੋ ਜਿਹਾ ਵਰਕ ਕਰਾਉਣਾ, ਉਹੋ ਜਿਹਾ ਵਰਕ ਕਰਾ ਸਕਦੀ ਹੈ। ਇਹਨਾਂ ਕੋਲੇ ਕੱਪੜਾ ਜਾਣੀ ਕਿ ਇੱਧਰ ਪਾਸੇ ਕੱਪੜਾ ਪਿਆ, ਜਿਹੜਾ ਮਨਪਸੰਦ ਦਾ ਕੱਪੜਾ ਤੁਸੀਂ ਕਹੋਗੇ ਵੀ ਸਾਨੂੰ ਇਸ ਕੱਪੜੇ ਤੇ ਕਢਾਈ ਕਰ ਦਿਓ, ਇਹ ਉਸੇ ਕੱਪੜੇ ਤੇ ਕਢਾਈ ਕਰ ਦਿੰਦੇ ਆ। ਜਾਣੀ ਕਿ ਇੱਧਰ ਵੀ ਵੇਖੋ, ਆਹ ਵੇਖੋ, ਬੜੇ ਸੋਹਣੇ ਸੋਹਣੇ ਸੂਟ ਹੈ। ਤੇ ਇੱਧਰ ਵੀ ਜਾਣੀ ਕਿ ਆਹ ਵੇਖੋ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਜਿਹੋ ਜਿਹੀ ਤੁਹਾਡੀ ਚੁਆਇਸ ਆ, ਉਹੋ ਜਿਹਾ ਜਾਣੀ ਕਿ ਸੂਟ ਆ।
ਆਹ ਦੇਖੋ, ਅੱਜ ਜਿਵੇਂ ਆਹ ਵਾਲਾ ਸੂਟ, ਇਹਨਾਂ ਦੁਪੱਟਾ ਵੀ ਰੈਡੀ ਕੀਤਾ ਹੋਇਆ, ਆਪਾਂ ਵਰਕ ਕੀਤਾ ਹੋਇਆ ਜੀ।
ਇੱਕ ਭੈਣ ਜੀ, ਮੈਨੂੰ ਇਹ ਦੱਸੋ, ਜਿਹੜੇ ਸਰੋਤੇ ਵੀਡੀਓ ਵੇਖ ਰਹੇ ਆ, ਉਹ ਇਹ ਕਹਿੰਦੇ ਹੋਣਗੇ ਵੀ ਤੁਸੀਂ ਵੀਡੀਓ ਤਾਂ ਬਣਾਈ ਜਾਂਦੇ ਹੋ ਤੇ ਸਾਨੂੰ ਕੋਈ ਰੇਟ ਦਾ ਨਹੀਂ ਦੱਸਿਆ। ਜਿਵੇਂ ਤੁਸੀਂ ਆਹ ਸੂਟ ਆ, ਹਨਾ, ਇਹ ਕੱਪੜਾ ਕਿਹੜਾ ਇਹ?
ਇਹ ਪਿਓਰ ਕਰੇਪ ਦਾ ਕੱਪੜਾ ਜੀ।
ਅੱਛਾ।
ਜਿਹੜਾ ਸਰਦੀ ਦੇ ਵਿੱਚ ਚੱਲਦਾ ਗਾ।
ਜੀ।
ਜਿਹਦੇ ਉੱਪਰ 10,000 ਦੀ ਕਢਾਈ ਵੀ ਹੁੰਦੀ ਆ, 20 ਦੀ ਵੀ ਹੁੰਦੀ ਆ, ਤੇ ਆਪਾਂ 1400 ਦੀ ਵੀ ਕਰ ਸਕਦੇ ਹਾਂ।
ਜੀ, ਜਿਹੜਾ ਹੁਣ ਤੁਸੀਂ ਆਹ ਵੇਖ ਰਹੇ ਆ, ਸਰੋਤੇ ਸਾਡੇ ਹੁਣ ਵੈਸੇ ਤੁਹਾਡੇ ਤੱਕ ਪਹੁੰਚਣਗੇ ਵੀ, ਜਾਣੀ ਕਿ ਤੁਹਾਨੂੰ ਥੱਲੇ ਕਮੈਂਟ ਵੀ ਕਰਨਗੇ ਵੀਡੀਓ ਥੱਲੇ, ਇਹ ਕਿੰਨੇ ਦਾ ਹੁਣ ਜਾਣੀ ਕਿ?
ਆਹ ਦੁਪੱਟੇ ਦੇ ਉੱਪਰ ਲੈਸ ਦੀ ਫਿਨਿਸ਼ਿੰਗ ਹੋਊ ਜੀ ਸਾਰੀ।
ਜੀ।
ਤੇ ਇਹਦੇ ਉੱਤੋਂ ਆਹ ਥ੍ਰੈਡ ਵਗੈਰਾ ਦੀ ਫਿਨਿਸ਼ਿੰਗ ਸਾਰੀ ਕਰਨ ਵਾਲੀ ਹੈ ਜੀ, ਇੱਥੇ ਸਾਰੀ ਲੈਸ ਵਗੈਰਾ ਲੱਗੂ।
ਅੱਛਾ।
ਇਹ ਤੁਹਾਨੂੰ ਸੂਟ 3500 ਰੁਪਏ ਦੀ ਸ਼ਿਪਿੰਗ ਫ੍ਰੀ ਤੇ ਆਪ ਤੁਹਾਡੇ ਘਰ ਪਹੁੰਚੂਗਾ ਜੀ।
ਅੱਛਾ, ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੈ?
ਹਾਂਜੀ।
ਆਨਲਾਈਨ ਮੰਗਾਉਣਾ ਤੇ ਤੁਸੀਂ ਘਰ ਵੀ ਜਾਣੀ ਕਿ ਡਿਲੀਵਰੀ ਕਰ ਦਿੰਦੇ ਆ?
ਹਾਂਜੀ, ਹਾਂਜੀ।
ਜੀ।
ਇਹਦੇ ਸਾਰੇ ਬਾਜੂ ਪੌਂਚੇ ਹੈਵੀ ਬਣੇ ਹੋਏ ਨੇ ਜੀ।
ਜੀ।
ਤੇ ਆਹ ਵਾਲਾ ਇਹਦੇ ਉੱਪਰ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ ਹੈਗਾ।
ਜੀ, ਕੁਝ ਹੋਰ ਵੀ ਦਿਖਾ ਦਿਓ, ਕਈ ਵਾਰ ਲੱਖਾਂ ਦਾ ਘਰ ਬੈਠੇ ਚਲੋ ਮੰਗਾ ਲੈਣੇ, ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੁੰਦਾ, ਅੱਜ ਕੱਲ੍ਹ ਹਰੇਕ ਬੰਦਾ ਜਾਣੀ ਕਿ ਬਿਜ਼ੀ ਚੱਲ ਰਿਹਾ।
ਮੇਰਾ ਬਹੁਤ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ ਜੀ ਮੋਰਨੀ ਵਾਲਾ।
ਅੱਛਾ,
ਇਹਦੇ ਮੈਥੋਂ ਆਰਡਰ ਹੀ ਨਹੀਂ ਕੰਪਲੀਟ ਹੋ ਰਹੇ। ਇਹ ਸਿਰਫ ਕਾਟਨ ਦੇ ਉੱਪਰ 1500 ਦਾ ਸੂਟ ਆ ਵਿਦਆਊਟ ਦੁਪੱਟਾ।
ਅੱਛਾ।
ਦੁਪੱਟੇ ਦੇ ਨਾਲ ਮੈਂ 2100 ਦਾ ਤੇ ਸ਼ਿਪਿੰਗ ਫ੍ਰੀ ਦੇ ਵਿੱਚ ਤੁਹਾਡੇ ਘਰੇ ਪਹੁੰਚਦਾ ਕਰ ਦਿੰਦੀ ਹਾਂ।
ਅੱਛਾ, ਇਹਦੀ ਡਿਮਾਂਡ ਬਾਹਲੀ ਆ?
ਬਹੁਤ ਜ਼ਿਆਦਾ ਹੈ ਜੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ।
ਜੀ, ਜਿਹੜਾ ਤੁਸੀਂ ਇਹ ਡਿਜ਼ਾਈਨ ਕਰਿਆ, ਯਾਨੀ ਕਿ ਵਰਕ ਕਰਿਆ, ਤੁਸੀਂ ਆਪਦੇ ਪਸੰਦ ਦਾ ਕਰਿਆ ਤੇ ਕੋਈ ਕਿਤੋਂ ਵੇਖਿਆ ਕੋਈ ਮਾੜਾ ਮੋਟਾ ਪਹਿਲਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਆਪਣੇ ਆਪਣੇ ਪਸੰਦ ਦਾ, ਕਿਸੇ ਦੀ ਵੀਡੀਓ ਦੇਖੀ ਸੀ, ਵੀਡੀਓ ਦੇਖ ਕੇ ਵਰਕ ਕੀਤਾ ਜੀ ਇਹ।
ਜੀ, ਇਹ ਗੂਗਲ ਤੋਂ ਵੀ ਚੱਕ ਲੈਂਦੇ ਹੋ, ਕਰਦੇ ਹੋ ਕੁਛ?
ਹਾਂਜੀ ਹਾਂਜੀ।
ਜਿਵੇਂ ਗੂਗਲ ਤੋਂ ਵੀ ਅਲੱਗ ਕਹਿੰਦਾ ਆਪਾਂ ਡਿਜ਼ਾਈਨ ਵੇਖ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਉਹਦਾ ਪੰਚਿੰਗ ਹੋਣਾ, ਚਲੋ ਕੰਮ ਤਾਂ ਮਸ਼ੀਨ ਨੇ ਕਰਨਾ।
ਜੀ।
ਅੱਜ ਕੱਲ੍ਹ ਜੀ ਬਾਜੂ ਪੌਂਚੇ ਬਣੇ ਹੋਏ ਆ ਜੀ।
ਅੱਛਾ, ਇਹ ਕੱਪੜਾ ਜਾਣੀ ਕਿ ਹੁਣ ਗਰਮੀ 'ਚ ਪੈ ਜੂਗਾ ਕਾਟਨ ਦਾ ਇਹ
ਹਾਂ, ਇਹ ਕਾਟਨ ਹੈ ਜੀ। ਜਿਹੜਾ ਉਹ ਨੀਚੇ ਵਾਲਾ ਕੱਪੜਾ ਸੀ ਉਹ ਸਰਦੀ ਵਾਲਾ ਸੀ।
ਕੱਪੜਾ ਪੂਰਾ, ਜਾਣੀ ਕਿ ਬੁੜੀਆਂ ਕਈ ਵਾਰ ਬੁੜੀਆਂ ਨੂੰ ਬਾਹਲਾ ਵਿਚਾਰ ਹੁੰਦਾ ਨਾ ਵੀ ਘੱਟ ਨਾ ਹੋਵੇ ਕਿੰਨਾ।
ਹਾਂਜੀ, ਨਹੀਂ ਨਹੀਂ, ਹਾਂ ਹਾਂ ਹਾਂ, ਨਹੀਂ, ਆਨਲਾਈਨ ਜ਼ਿਆਦਾਤਰ ਹੁੰਦਾ ਜੀ ਐਵੇਂ ਫਰਾਡ ਹੁੰਦੇ ਨੇ ਤੇ ਕੱਪੜਾ ਵੀ ਘੱਟ ਹੁੰਦਾ, ਉਹ ਪੈਸੇ ਪਵਾ ਕੇ ਬਾਅਦ ਚ ਫੋਨ ਵੀ ਬੰਦ ਕਰ ਦਿੰਦੇ ਆ, ਨੰਬਰ ਵੀ ਬਲੌਕ ਕਰ ਦਿੰਦੇ ਆ।
ਹਾਂ, ਅੱਛਾ,
ਬਟ ਮੇਰੀ ਤਾਂ ਇਹੋ ਜਿਹੀ ਕੋਈ ਕਦੇ ਸਿੰਗਲ ਕੰਪਲੇਂਟ ਨਹੀਂ ਆਈ, ਨਾ ਹੀ ਮੇਰੇ ਤੇ ਕਦੇ ਕਸਟਮਰ ਨੇ ਵੀ ਕਦੇ ਐਵੇਂ ਬਲੇਮ ਕੀਤਾਗਾ, ਨਾ ਹੀ ਮੈਨੂੰ ਕਦੇ ਪੁੱਛਿਆ, ਕਿਉਂਕਿ ਮੇਰੇ ਉਹਨੇ ਜੱਗੀ ਦੇ ਨਾਮ ਕਰਕੇ ਸਾਰੇ ਲੋਕ ਉਹਨਾਂ ਨੂੰ ਜਾਣਦੇ ਨੇ।
ਨਹੀਂ ਹੂੰ, ਅੱਛਾ, ਫਿਰ ਸਰਪੰਚ ਸਾਨੂੰ ਲਾਂਭਾ ਵੀ ਆਊਗਾ ਹਨਾ।
ਹਾਂਜੀ, ਕਿਉਂਕਿ ਸਾਰੇ ਲੋਕ ਉਹਨਾਂ ਨੂੰ ਜਾਣਦੇ ਕਰਕੇ ਉਹਨਾਂ ਨੂੰ ਕਸਟਮਰ ਨੂੰ ਬੜੀ ਬਲੀਵ ਬਣਿਆ ਹੋਇਆ ਮੇਰੇ ਤੇ।
ਹਾਂ, ਇੱਕ ਤੁਸੀਂ ਜਿਹੜੇ ਸਰੋਤੇ ਸਾਡੇ ਵੀਡੀਓ ਵੇਖ ਰਹੇ ਆ, ਇੱਕ ਤਾਂ ਤੁਸੀਂ ਆਪਦਾ ਨਾਮ ਦੱਸ ਦਿਓ ਤੇ ਇੱਕ ਤੁਹਾਡਾ ਨੰਬਰ ਦਿਓ, ਜੇ ਕਿਸੇ ਨੂੰ ਸੰਪਰਕ ਕਰਨਾ, ਤੁਹਾਥੋਂ ਕੱਪੜਾ ਮੰਗਾਉਣਾ, ਕਿਸ ਤਰ੍ਹਾਂ ਮੰਗਾਉਣ, ਕਿਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਕਰਨ।
ਹਾਂਜੀ, ਮੇਰਾ ਨਾਮ ਰਵਨੀਤ ਕੌਰ ਸਿੱਧੂ ਆ, ਸਾਡਾ ਪਿੰਡ ਲੋਹਾ ਖੇੜਾ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਤੇ 9969985500 ਮੇਰਾ ਨੰਬਰ ਹੈ ਜੀ।
ਜੀ, ਇੱਕ ਵਾਰੀ ਫੇਰ ਰਿਪੀਟ ਕਰ ਦਿਓ ਨੰਬਰ।
ਹਾਂਜੀ, 9969985500, 8968988550 ਮੇਰਾ WhatsApp number ਆ ਔਰ ਇਹ ਮੇਰਾ ਪਰਸਨਲ ਨੰਬਰ ਹੈ ਜੀ, ਇਹਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ।
ਜੀ ਜੀ, ਇਸ ਨੰਬਰ ਤੇ ਭੈਣ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੋ ਜਿਹਾ ਕੱਪੜਾ ਤੁਸੀਂ ਮੰਗਾਉਣਾ ਚਾਹੁੰਦੇ ਹੋ, ਕੱਪੜੇ ਦੇ ਕਢਾਈ ਚ ਕਰਾਉਣਾ ਚਾਹੁੰਦੇ ਹੋ, ਬੁਟੀਕ ਦੇ ਕਰਾਉਣਾ, ਸਿਲਾਈ ਕਰਾਉਣੀ ਚਾਹੁੰਦੇ ਹੋ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬੜੀ ਸੋਹਣੀ ਕਢਾਈ ਕਰੀ ਹੈ। ਹੋਰ ਵੀ ਦਿਖਾ ਦੇ ਜਿਹੜੇ ਇਹ ਤੁਸੀਂ ਆਪ ਕਰੀ ਭੈਣ ਜੀ ਇਹ?
ਹਾਂਜੀ ਹਾਂਜੀ, ਇਹ ਸਾਰਾ ਮਸ਼ੀਨ ਵਰਕ ਹੈ ਜੀ।
ਹੁਣ ਟਾਈਮ ਵੀ ਬਾਹਲਾ ਲੱਗ ਜੂਗਾ ਗੱਲ ਕਰ ਜੇ ਆਪਾਂ ਦਿਖਾਉਣ ਲੱਗੇ ਤਾਂ ਕੱਪੜਾ ਪਿਆ ਵੀ ਬਹੁਤ ਆ। ਬਹੁਤ ਸੋਹਣੀ ਸੋਹਣੀ ਕਢਾਈ ਕਰੀ ਹੈ ਭੈਣ ਨੇ ਸਾਡੀ ਨੇ। ਜਾਣੀ ਕਿ ਇਹ ਵੀ ਵੇਖੋ ਤੁਸੀਂ ਜੇ ਇਹਦਾ ਕੀ ਰੇਟ ਹੈ? ਕੱਪੜਾ ਇਹੀ ਹੈ ਭੈਣ ਜੀ ਆ?
ਹਾਂਜੀ, ਇਹ ਕੱਪੜਾ ਸੇਮ ਹੀ ਆ।
ਅੱਛਾ,
ਹਾਂਜੀ, ਇਹ 1300 ਰੁਪਏ ਦਾ ਸੂਟ ਆ ਵਿਦਆਊਟ ਦੁਪੱਟਾ, ਦੁਪੱਟੇ ਨਾਲ 2000 ਦਾ ਪੈ ਜੂ। ਹਾਂਜੀ, ਸ਼ਿਪਿੰਗ ਮੇਰੇ ਸੂਟਾਂ ਦੇ ਸਾਰਿਆਂ ਤੇ ਆਫਰ ਹੁੰਦੀ ਹੈ, ਫ੍ਰੀ ਹੁੰਦਾ ਹੈ।
ਦੋ ਦੁਪੱਟੇ ਦਾ 2000 ਦਾ। ਜੀ।
ਹਾਂਜੀ।
ਇਹ ਇੱਕ ਤਾਂ ਜੇ ਕਿਸੇ ਨੇ ਕੋਈ ਜਾਂ ਤਿੰਨ ਸੂਟ ਲੈਣੇ ਆ, ਚਾਰ ਲੈਣੇ ਆ, ਕੋਈ ਉਹ ਤੇ
ਹਾਂ, ਮੈਂ ਬਿਲਕੁਲ ਡਿਸਕਾਊਂਟ ਕਰ ਦਿੰਦੀ ਹਾਂ ਜੀ, ਉਹਨਾਂ ਦੇ ਵਰਕ ਦਾ ਵੀ ਡਿਸਕਾਊਂਟ ਕਰ ਦਿੰਦੀ ਹਾਂ ਤੇ ਸੂਟਾਂ ਦੇ ਵੀ ਡਿਸਕਾਊਂਟ ਕਰ ਦਿੰਦੀ।
ਅੱਛਾ,
ਵੈਸੇ ਮੇਰੇ ਰੇਟ ਹੀ ਘੱਟ ਹੁੰਦੇ ਆ ਜੀ, ਕਸਟਮਰ ਵਧੀਆ ਖੁਸ਼ ਹੋ ਕੇ ਲੈਂਦੇ ਆ। ਜਿਹੜੀਆਂ ਬਾਹਰ ਵਾਲੀਆਂ ਭੈਣਾਂ ਨੇ ਉਹ ਤਾਂ ਬੜੀ ਮੇਰੇ ਤੋਂ ਖੁਸ਼ ਹੁੰਦੀਆਂ ਨੇ ਵੀ ਭੈਣੇ, ਇੱਕ ਭੈਣ ਨੇ ਮੈਂ ਕਹਿੰਦੀ ਭੈਣੇ ਮੈਂ ਤੁਹਾਡੇ ਤੋਂ 7000 ਦੇ 5 ਸੂਟ ਲੈ ਲਏ, ਕਹਿੰਦੀ ਉਧਰੋਂ ਮੇਰੇ ਇੱਕ ਹੀ ਆਇਆ।
ਹੂੰ ਹੂੰ,
ਕਹਿੰਦੇ ਨਾ ਉਹ ਬਾਹਰਲਾ ਨੰਬਰ ਦੇਖ ਕੇ ਵੀ ਰੇਟ ਜ਼ਿਆਦਾ ਲਾ ਦਿੰਦੇ ਆ।
ਅੱਛਾ
ਬਲਕਿ ਮੇਰਾ ਇਹ ਰੂਲ ਹੈ ਜੀ, ਮੈਂ ਹਰੇਕ ਵੀਡੀਓ ਦੇ ਵਿੱਚ ਰੇਟ ਬੋਲਦੀ ਹਾਂ ਜਦੋਂ ਹੀ ਮੈਂ ਇੰਸਟਾ ਦੇ ਉੱਪਰ ਅਪਲੋਡ ਕਰਦੀ ਹਾਂ।
ਅੱਛਾ ਜੀ।
ਇਸ ਦੇ ਕਰਕੇ ਨਾ ਹੀ ਤਾਂ ਕੋਈ ਬਾਹਰਲੇ ਕਸਟਮਰ ਨੂੰ ਚੱਕਰ ਰਹਿੰਦਾ, ਨਾ ਹੀ ਕੋਈ ਇੱਧਰਲੇ ਨੂੰ ਰਹਿੰਦਾ, ਸਾਰਿਆਂ ਲਈ ਸੇਮ ਹੀ ਰੇਟ ਹੋ ਜਾਂਦਾ ਜੀ।
ਇੱਕ ਭੈਣੇ ਇਹ ਵੀ ਦੱਸ ਕਿ ਜਿਹੜੇ ਰੇਟ ਇਹ ਫਿਕਸ ਹੈ?
ਹਾਂਜੀ,
ਅੱਛਾ, ਆਮ ਤੌਰ ਤੇ ਬੁੜੀਆਂ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ, ਬੁੜੀਆਂ ਨੂੰ ਆਦਤ ਹੁੰਦੀ ਹੈ ਨਾ, ਜਿਵੇਂ ਤੁਸੀਂ 2100 ਮੰਗ ਲਿਆ, ਨਹੀਂ ਨਹੀਂ ਭੈਣ ਛੱਡ ਨਹੀਂ ਛੱਡ ਨਹੀਂ, ਮੈਂ ਤਾਂ ਤੈਨੂੰ 1500 ਦਊ, ਕੋਈ ਇਹੋ ਜਿਹਾ ਵੀ ਆਉਂਦਾ ਨਹੀਂ ਗੱਲ?
ਬਾਰਗੇਨਿੰਗ ਕਰਦੀਆਂ ਨੇ। ਹਾਂਜੀ, ਨਹੀਂ ਮੇਰੇ ਕੋਲ ਨਹੀਂ ਆ ਕੇ ਕਰਦੇ ਜੀ। ਨਹੀਂ, ਮੇਰੇ ਕੋਲ ਕੋਈ ਨਹੀਂ ਕਰਦਾ ਜੀ, ਕਿਉਂਕਿ ਸਾਰਿਆਂ ਨੂੰ ਪਤਾ, ਕਿਉਂਕਿ ਮੇਰੀ ਚੀਜ਼ ਪਰਫੈਕਟ ਹੈ ਜੀ। ਘੱਟੋ ਘੱਟ ਇਹ ਵਰਕ ਆ ਜੀ ਆਪਾਂ ਮਾਰਕੀਟ ਦੇ ਵਿੱਚ ਕਰਾਉਂਦੇ ਹਾਂ 1000 ਰੁਪਏ ਦਾ ਕਰਦੇ ਜੀ।
ਜੀ।
ਹਾਂਜੀ।
ਹੋਰ ਵੀ ਦਿਖਾ ਦਿੰਦੇ ਭੈਣ ਕੋਲੇ, ਜਾਣੀ ਕਿ ਬੜੇ ਬੜੇ ਸੋਹਣੇ ਸੋਹਣੇ ਸੂਟ ਪਏ ਆ।
ਇਹ ਕੱਪੜਾ ਕਿਹੜਾ ਭੈਣੇ?
ਇਹ ਵੀਰੇ ਸਰਦੀਆਂ ਵਾਲਾ ਸਟੱਫ ਆ ਗਿਆ।
ਅੱਛਾ।
ਜਾਰਜੱਟ ਹੈ, ਕਿਉਂਕਿ ਹੁਣ ਬਾਹਰਲੇ ਕਸਟਮਰ ਤਾਂ ਸਾਰਾ ਇਸ ਦੇ ਉੱਪਰ ਹੀ ਵਰਕ ਕਰਵਾਉਂਦਾ ਜ਼ਿਆਦਾਤਰ।
ਅੱਛਾ, ਇਹ ਸਰਦੀਆਂ 'ਚ ਪਊਗਾ?
ਹਾਂਜੀ।
ਇਹ ਤਾਂ ਲੈਸ ਲੱਗੂ ਥੱਲੇ, ਹੈ ਨਾ?
ਹਾਂ, ਨਹੀਂ, ਇਹਦੇ ਉੱਪਰ ਨੀਚੇ ਲਾਈਨਿੰਗ ਲੱਗੂ। ਆ ਦੇਖੋ, ਆਹ ਇਹਦਾ ਆਹ ਵਾਲਾ ਦੇਖੋ, ਇਹਦਾ ਨੈਕ ਆ ਗਿਆ।
ਜੀ।
ਇਸ ਦੀ ਬਾਜੂ ਪੌਂਚੇ ਆ ਗਏ ਵਾਲੇ। ਇਹਦੇ ਨੀਚੇ ਲਾਈਨਿੰਗ ਲਾ ਕੇ, ਕਾਟਨ ਦਾ ਕੱਪੜਾ ਲਾ ਕੇ ਸਟਿਚ ਹੁੰਦਾ ਜੀ।
ਜੀ।
ਇਹ ਅੱਗੇ ਸਾਰੀ ਸਰਦੀ ਦੇ ਵਿੱਚ ਪੈਂਦਾ, ਜ਼ਿਆਦਾਤਰ ਬਾਹਰਲੇ ਕਸਟਮਰ ਤਾਂ ਇਹਦੀ ਵੀ ਡਿਮਾਂਡ ਕਰਦੇ ਨੇ। ਇਸ ਕਰਕੇ ਆਪਾਂ ਹਰੇਕ ਤਰ੍ਹਾਂ ਦਾ ਸਟੱਫ ਲਿਆ ਕੇ ਰੱਖੀਦਾ ਜੀ ਆਪਣੇ ਕੋਲ।
ਜੀ।
ਹਾਂਜੀ।
ਜਿਹੜੀ ਲੈਸ ਆ, ਫਿਰ ਲੈਸ ਲੂਸ ਮਾਰਕੀਟ ਨਾਲੋਂ ਸਸਤੀ ਦਿੰਦੇ ਹੋ? ਜਿਹੜੀ ਮਾਰਕੀਟ 'ਚ ਆਮ ਲੋਕ ਲੈਸ ਦਿੰਦੇ ਆ, ਅੱਲਾ ਕਹਿੰਦਾ ਵੀ ਤੁਸੀਂ ਸਸਤੀ ਲਓ, ਤੇ ਉਹੀ ਰੇਟ ਆ?
ਨਹੀਂ ਨਹੀਂ, ਉਹਦੇ ਨਾਲੋਂ ਸਸਤੀ ਪੈ ਜਾਂਦੀ ਹੈ ਜੀ, ਕਿਉਂਕਿ ਮੈਂ ਤਾਂ ਆਪਣੇ ਵਾਸਤੇ ਲੈ ਕੇ ਆਉਣੀ ਆ। ਮੈਂ ਤਾਂ ਪਿੰਡ ਚੋਂ ਵੀ ਲੈ ਜਾਂਦੇ ਨੇ ਤੇ ਚਲੋ ਫਿਰ ਆਪਾਂ ਠੀਕ ਰੇਟ ਤੇ ਲਾ ਦਈਦੀ ਆ।
ਜੀ।
ਹਾਂਜੀ।
ਸਾਡੀ ਭੈਣ ਨੇ ਪਿੰਡ ਦੇ ਵਿੱਚ ਜਾਣੀ ਕਿ ਕੰਮ ਚਲਾਇਆ, ਸਾਨੂੰ ਬੜੀ ਖੁਸ਼ੀ ਹੋਈ। ਬੜੀ ਦੂਰੋਂ ਚੱਲ ਕੇ ਅਸੀਂ ਆਏ ਆ ਕਿ ਜੇਕਰ ਇਹੋ ਜਿਹੀਆਂ ਸਾਡੀਆਂ ਭੈਣਾਂ ਕੰਮ ਕਰਨਗੀਆਂ ਤੇ ਸਾਡਾ ਪੰਜਾਬ ਵੀ ਤਰੱਕੀ ਕਰੂਗਾ ਤੇ ਸਾਡੀਆਂ ਭੈਣਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਡਾ ਪੰਜਾਬ ਇੱਕ ਸੋਨੇ ਦੀ ਚਿੜੀ ਆ। ਤੁਸੀਂ ਇੱਥੇ ਹੀ ਰਹਿ ਕੇ ਇਹਨੂੰ ਕਨੇਡਾ ਬਣਾ ਸਕਦੇ ਆ। ਬਾਹਰ ਜਿਹੜੀਆਂ ਸਾਡੀਆਂ ਭੈਣਾਂ 20-20, 25-25 ਲੱਖ ਰੁਪਏ ਲਾ ਕੇ ਜਾਣੀ ਕਿ ਕਨੇਡਾ, ਅਮਰੀਕਾ, ਇੰਗਲੈਂਡ ਜਾ ਰਹੀਆਂ, ਜਾਣੀ ਕਿ ਉਹ ਲੋੜ ਨਹੀਂ। ਤੁਸੀਂ 25 ਲੱਖ ਰੁਪਏ ਲਾ ਕੇ ਆਪਦੇ ਘਰੇ ਕੰਮ ਚਲਾਓ, ਭੈਣਾਂ ਨੂੰ ਸਾਡੀਆਂ ਨੂੰ ਕੰਮ ਚਲਾ ਕੇ ਦਿਓ ਘਰੇ। ਉਹ 25 ਲੱਖ ਰੁਪਇਆ ਤੁਹਾਡੇ ਘਰੇ ਦਾ ਹੈ।